ਆ ਕੀ ਕਰਦੇ ਹੋ ਯਾਰ?
ਬੰਨੋ ਬੰਨੋ ਇਹਨੂੰ ਪ੍ਰਧਾਨ ਨੂੰ,
ਆ ਧੱਕਾ ਯਾਰ, ਉਹ ਯਾਰ ਆ ਧੱਕਾ ਤੁਹਾਡਾ,
ਪ੍ਰਧਾਨ ਇਹ ਪ੍ਰਧਾਨ ਨੂੰ ਬੰਨੋ ਪਹਿਲਾਂ ਤਾਂ, ਬੰਨ ਲਓ ਬੰਨ ਲਓ ਬੰਨੋ, ਫੇਰ ਹੀ ਕੰਮ
ਆ ਧੱਕਾ ਯਾਰ। ਆ ਕੀ ਕਰਦਾ ਯਾਰ ਤੂੰ? ਸਿਆਣਾ ਬੰਦਾ ਯਾਰ। ਯਾਰ ਆ ਨਹੀਂ ਕਹਿੰਦੇ ਨਹੀਂ ਜਿੱਦਾਂ
ਕਾਹਦੇ ਰਜੇਵੇਂ ਚਾਚਾ? ਨਾ ਨਾ ਚਾਚਾ, ਕਾਹਦੇ ਰਜੇਵੇਂ? ਨਾ ਵੋਟਾਂ ਤੋਂ ਪਹਿਲਾਂ ਤਾਂ ਤੂੰ ਲੱਟਰ ਕੁੱਤੇ ਵਾਂਗੂ ਇੱਥੇ ਫਿਰਦਾ ਹੁੰਦਾ ਸੀ ਗਲੀਆਂ 'ਚ, ਵੋਟਾਂ ਮੰਗਦਾ
ਕੁੜੀਏ, ਮੂੰਹ ਸੰਭਾਲ ਕੇ ਬੋਲ, ਮੂੰਹ ਸੰਭਾਲ।
ਆ ਲੱਟਰ ਕੁੱਤਾ ਕਹਿੰਦਾ ਪ੍ਰਧਾਨ ਨੂੰ, ਲੱਟਰ ਕੁੱਤਾ ਦੱਸਿਆ ਗਿਆ, ਲੱਟਰ ਕੁੱਤਾ ਨਾ।
ਗਲੀਆਂ 'ਚ ਹੀ ਫਿਰਦਾ ਸੀ। ਚਾਚਾ ਜੈਲਾ।
ਲੱਗਦੀ ਚਾਚੇ ਦੀ, ਚਾਚੇ ਦੀ ਲੱਗਦੀ ਨਾ ਹੋਵੇ ਤਾਂ।
ਤੁਸੀਂ ਮੇਰੀ
ਗੱਪੀ ਪ੍ਰਧਾਨ, ਝੂਠਾ ਪ੍ਰਧਾਨ।
ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਸੁਣ ਲਓ।
ਹੁਣ ਦੇਖੋ ਨਾਲੀਆਂ ਕਿਵੇਂ ਬਣਨੀਆਂ।
ਮੇਰੀ
ਕੋਈ ਗੱਲ ਨਹੀਂ ਸੁਣਨੀ। ਹੁਣ ਸਾਡੇ ਪੱਤਰਕਾਰ ਨੂੰ ਇੱਥੇ ਬੇਬੰਦੇ ਚੌਂਕੀ ਹੈ, ਪੱਤਰਕਾਰ ਨੂੰ ਸਾਡੇ ਇੱਥੇ ਮੀਡੀਆ ਨੂੰ ਸਾਡੀ ਗੱਲ
ਤੂੰ ਆਪਦੇ ਬੰਦੇ ਚੁੱਪ ਕਰਾ ਲੈ, ਮੇਰੀ ਗੱਲ ਸੁਣ। ਪਹਿਲਾਂ ਮੇਰੀ ਪਹਿਲਾਂ ਮੇਰੀ ਪਹਿਲਾਂ
ਤੁਸੀਂ ਮੈਨੂੰ ਪੰਜ ਮਿੰਟ ਬੈਠ ਕੇ ਦਿਖਾਓ ਇੱਥੇ।
ਨਹੀਂ, ਉਹ ਤਾਂ ਮੈਂ ਕਹਿੰਦਾ ਮੈਂ ਸਾਰਾ ਨਾ ਸਾਰੀ ਰਿਪੋਰਟ ਦਿੱਤੀ ਹੋਈ ਹੈ ਬਣਾ ਕੇ।
ਨਹੀਂ ਨਹੀਂ, ਆਓ ਇੱਥੇ ਪੰਜ ਮਿੰਟ ਬੈਠ ਕੇ ਨਾ ਦਿਖਾਓ ਮੈਨੂੰ ਤੁਸੀਂ।
ਪਹਿਲਾਂ ਆਪਾਂ ਮਹੂਰਤ ਕਰ ਲਈਏ ਜਿਹੜਾ।
ਮੂਹਰਤ ਇਹੀ ਮੂਹਰਤ ਆ ਸਾਡਾ ਤਾਂ, ਸਾਡਾ ਮੂਹਰਤ ਆਹੀ ਆ, ਆਹੀ ਤੁਹਾਨੂੰ ਮੂਹਰਤ ਦਿਖਾਉਣਾ ਵੀ ਦੇਖੋ ਸਾਡੇ ਗਰੀਬਾਂ ਦਾ ਹਾਲ ਕੀ ਹੈ। ਘਰਾਂ 'ਚ ਸਾਡੇ ਪਾਣੀ ਆ ਐਡਾ ਐਡਾ।
ਉਹ ਨਹੀਂ ਯਾਰ, ਆ ਹੁਣ ਚੰਗੀ ਗੱਲ ਹੈ, ਤੂੰ ਮੋਤਬਰ ਬੰਦਾ ਪਿੰਡ ਦਾ ਤੇ ਕਹਿ ਕੇ ਮਹੂਰਤ ਦਾ ਇੱਥੇ ਯਾਰ ਸਾਨੂੰ ਗੰਦ 'ਚ ਖੜਾਈ ਖੜਾ
ਉਹ ਤੂੰ ਤੁਹਾਨੂੰ ਦਿਖਾਉਣਾ ਨਾ ਮੌਕਾ ਅਸੀਂ ਪ੍ਰਧਾਨ ਜਦੋਂ ਵੋਟਾਂ ਲੈਣੀਆਂ ਹੁੰਦੀਆਂ ਉਹ ਤਾਂ ਸਾਡੇ ਮਗਰ ਮਗਰ ਫਿਰਦੇ ਆ ਤੁਸੀਂ, ਇਹ ਤਾਂ ਸਾਡੇ ਤੁਸੀਂ ਮਗਰ ਮਗਰ ਤਲਵੇ ਚੱਟਦੇ ਫਿਰਦੇ ਰਹਿੰਦੇ ਆ।
ਤੇ ਦੇਖੇ। ਉਹ ਯਾਰ ਆਹ ਤਾਂ ਧੱਕਾ ਯਾਰ, ਵੋਟਾਂ ਵੇਲੇ ਵੋਟਾਂ ਲੈ ਲਈਆਂ ਤੇ ਤੁਹਾਡੇ ਵਿੱਚ ਹੀ ਆ ਮੈਂ
ਆ ਸਾਡੇ ਜਵਾਕਾਂ ਦਾ ਹਾਲ ਵੀ ਦੇਖ ਲਾ, ਨਾ ਇਹ ਬਾਹਰ ਨਿਕਲਣ ਜੋਗੇ ਆ ਨਾ ਕੁਛ ਕਰਨ ਜੋਗੇ ਆ।
ਯਾਰ। ਹੁਣ ਕੁਦਰਤ ਦਾ ਕੀਤਾ ਤਾਂ ਮੈਂ ਕੀ ਕੀਤਾ ਇਹਦੇ ਵਿੱਚ?
ਲੈ ਕੁਦਰਤ ਦਾ ਗਲੀਆਂ 'ਚ ਪੱਕੀਆਂ ਨਾਲੀਆਂ ਤਾਂ ਤੁਸੀਂ ਕਰਾਉਣੀਆਂ, ਇਹਦੇ ਕੁਦਰਤ ਨੇ ਆ ਕੇ ਰੱਬ ਨੇ ਕਰਨੀਆਂ ਕਿਸੇ ਨੇ।
ਉਹ ਅਸੀਂ ਹੁਣ ਜਿਹੜਾ ਮੀਂਹ ਪੈ ਗਿਆ, ਆਹ ਗਲਤ ਆ ਯਾਰ, ਮੁਸ਼ਕ ਮਾਰਦਾ ਗੋਡੇ ਗੋਡੇ ਇੱਥੇ ਲਿਆ ਕੇ ਖੜਾ ਕਰਦਾ। ਕੋਈ ਮਾੜੀ ਮੋਟੀ ਤਾਂ ਸਿਆਣਪ ਵਰਤਿਆ ਕਰੋ ਯਾਰ।
ਨਾ ਚਾਚਾ ਮੁਸ਼ਕ ਮਾਰਦਾ, ਜਦੋਂ ਵੋਟਾਂ ਮੰਗਣ ਆਇਆ ਸੀ ਉਦੋਂ ਨਾ ਮੁਸ਼ਕ ਮਾਰਿਆ। ਬੈਠ ਬੈਠ, ਹੁਣ ਤੈਨੂੰ ਪਤਾ
ਹੁਣ ਕਰ ਗੱਲ,
ਤੇ ਵੋਟਾਂ ਮੰਗ ਕੇ ਤੁਹਾਡੇ ਵਿੱਚ ਹੀ ਐ,
ਲੱਗੇ। ਉਹ ਤੂੰ ਬੈਠ ਤਾਂ ਸਹੀ ਚਾਚਾ, ਬਿਠਾਓ ਇਹਨਾਂ ਨੂੰ, ਬਿਠਾਓ ਬਿਠਾਓ,
ਬੈਠ ਬੈਠ ਇਹਨੂੰ ਬਿਠਾਓ ਇੱਥੇ,
ਬਹਿ
ਇੱਥੇ ਬੈਠੋ।
ਇਹਨੂੰ ਬਿਠਾਓ ਇੱਥੇ, ਫੇਰ ਪਤਾ ਲੱਗੂਗਾ।
ਜਾਊਗਾ ਫਿਰ ਕੀ ਹੋ ਜਾਊਗਾ ਯਾਰ? ਆ ਵੇ ਆ ਧੱਕਾ, ਧੱਕਾ ਯਾਰ।
ਬਿਠਾਓ ਇਹਨੂੰ, ਬਿਠਾਓ ਬਿਠਾਓ ਇਹਨੂੰ। ਇਹ ਪ੍ਰਧਾਨ ਦੀਆਂ ਬੈਠ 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 ਤਾਂ ਸਹੀ ਇੱਥੇ, ਤੈਨੂੰ ਪਤਾ ਲੱਗੇ ਕਿਵੇਂ ਮੁਸ਼ਕ ਮਾਰਦਾ, ਤੈਨੂੰ ਪਤਾ ਲੱਗੇ ਕਿਵੇਂ ਮੁਸ਼ਕ ਪਾਣੀ 'ਚ ਮੁਸ਼ਕ ਕਿਵੇਂ ਮਾਰਦਾ।
ਬਹਿ ਜਾਣਾ, ਬਹਿ ਜਾਣਾ, ਬਹਿ ਜਾ, ਬਹਿ ਜਾਣਾ ਮੈਂ, ਬਹਿ ਜਾ। ਆ ਲੈ ਬਹਿ, ਆ ਲੈ, ਆ ਲੈ ਬਹਿ, ਆ ਲੈ ਬਹਿ, ਆ ਲੈ, ਆ ਲੈ, ਆ ਲੈ ਬਹਿ ਗਿਆ, ਆ ਲੈ, ਆ ਲੈ ਬਹਿ ਗਿਆ ਬਸ। ਆ ਲੈ, ਆ ਲੈ ਬਹਿ ਗਿਆ ਬਸ। ਲੈ ਆ ਲੈ ਬਹਿ ਗਿਆ।
ਆ ਬੰਨੋ ਇਹਨੂੰ ਪਹਿਲਾਂ ਤਾਂ ਇੱਥੇ ਬੰਨੋ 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 ਇਹਨੂੰ ਪ੍ਰਧਾਨ ਨੂੰ,
ਆ ਕੀ ਕਰਦੇ ਹੋ ਯਾਰ? ਆ ਧੱਕਾ ਯਾਰ, ਉਹ ਯਾਰ ਆ ਧੱਕਾ ਤੁਹਾਡਾ,
ਪ੍ਰਧਾਨ ਇਹ ਪ੍ਰਧਾਨ ਨੂੰ ਬੰਨੋ ਪਹਿਲਾਂ ਤਾਂ, ਬੰਨ ਲਓ ਬੰਨ ਲਓ ਬੰਨੋ, ਫੇਰ ਹੀ ਕੰਮ
ਆ ਧੱਕਾ ਯਾਰ। ਆ ਕੀ ਕਰਦਾ ਯਾਰ ਤੂੰ? ਸਿਆਣਾ ਬੰਦਾ ਯਾਰ। ਯਾਰ ਆ ਸ਼ਰੇਆਮ ਬੇਇੱਜ਼ਤੀ ਯਾਰ।
ਪ੍ਰਧਾਨ ਮੁਰਦਾਬਾਦ,
ਯਾਰ
ਪ੍ਰਧਾਨ ਮੁਰਦਾਬਾਦ, ਝੂਠਾ ਪ੍ਰਧਾਨ ਮੁਰਦਾਬਾਦ।
ਚਾਚਾ ਜੈਲਾ।
ਲੱਗਦੀ ਚਾਚੇ ਦੀ, ਚਾਚੇ ਦੀ ਲੱਗਦੀ ਨਾ ਹੋਵੇ ਤਾਂ।
ਤੁਸੀਂ ਮੇਰੀ
ਗੱਪੀ ਪ੍ਰਧਾਨ, ਝੂਠਾ ਪ੍ਰਧਾਨ।
ਮੇਰੀ ਗੱਲ ਮੇਰੀ ਗੱਲ ਮੇਰੀ ਗੱਲ ਸੁਣ ਲਓ।
ਹੁਣ ਦੇਖੋ ਨਾਲੀਆਂ ਕਿਵੇਂ ਬਣਨੀਆਂ।
ਮੇਰੀ
ਕੋਈ ਗੱਲ ਨਹੀਂ ਸੁਣਨੀ। ਹੁਣ ਸਾਡੇ ਪੱਤਰਕਾਰ ਨੂੰ ਇੱਥੇ ਬੇਬੰਦੇ ਚੌਂਕੀ ਹੈ, ਪੱਤਰਕਾਰ ਨੂੰ ਸਾਡੇ ਇੱਥੇ ਮੀਡੀਆ ਨੂੰ ਸਾਡੀ ਗੱਲ ਪਹੁੰਚਾ ਤੂੰ ਐਮਐਲਏ ਤੱਕ।
ਤੂੰ ਆਪਦੇ ਬੰਦੇ ਚੁੱਪ ਕਰਾ ਲੈ, ਮੇਰੀ ਗੱਲ ਸੁਣ। ਪਹਿਲਾਂ ਮੇਰੀ ਪਹਿਲਾਂ ਮੇਰੀ ਪਹਿਲਾਂ ਮੇਰੀ ਮੇਰੀ ਗੱਲ।
ਬਾਰਿਸ਼ ਦੇ ਨਾਲ ਜਿੱਥੇ ਕਿਸਾਨਾਂ ਦੀਆਂ ਫਸਲਾਂ ਖਰਾਬ ਹੋਈਆਂ, ਇੱਥੇ ਮਜ਼ਦੂਰਾਂ ਨੂੰ ਵੀ ਇਹ ਦੁੱਖ ਝੱਲਣਾ ਪਿਆ ਤੇ ਪ੍ਰਧਾਨ ਸਾਹਿਬ ਨੂੰ ਜਿਹੜਾ ਇਹ ਬੰਨ ਲਿਆ, ਇਹਨਾਂ ਦੇ ਮੁਹੱਲੇ ਦਾ ਪ੍ਰਧਾਨ ਆ, ਐਮਐਲਏ ਤੱਕ ਕਦੇ ਇਹਨੇ ਗੱਲ ਨਹੀਂ ਪਹੁੰਚਾਈ। ਰੌਲਾ ਕੀ ਹੈ ਦੱਸੂਗਾ, ਰੱਸਿਆਂ ਦੇ ਨਾਲ ਬੰਨਿਆ ਤੁਹਾਡੇ ਸਾਹਮਣੇ ਆ। ਜਿਨ੍ਹਾਂ ਨੇ ਬੰਨਿਆ ਪਹਿਲਾਂ ਮੈਂ ਉਹਨਾਂ ਨਾਲ ਗੱਲ ਕਰੂੰਗਾ। ਕੀ ਮਾਮਲਾ ਜੀ ਇਹ?
ਮਾਮਲਾ ਕੀ ਹੋਣਾ ਜੀ, ਵੋਟਾਂ ਲੈ ਗਏ, ਆਪ ਨੂੰ ਹੀ ਪ੍ਰਧਾਨ ਬਣੇ ਫਿਰਦੇ ਆ, ਸਾਡੀ ਕਿਤੇ ਗਾਂਹ ਗੱਲ ਨਹੀਂ ਪਹੁੰਚਾਉਂਦੇਗੇ। ਇੱਥੋਂ ਦੀ ਜਦੋਂ ਅਸੀਂ ਰੋਕਦੇ ਆ ਜਾਂ ਇਹਨਾਂ ਕੋਲੇ ਜਾਂਦੇ ਆ, ਅੱਜ ਪ੍ਰਧਾਨ ਚੰਡੀਗੜ੍ਹ ਗਿਆ ਵਾ, ਅੱਜ ਕਿਤੇ ਗਿਆ ਵਾ, ਗੇੜੇ ਮਾਰ ਮਾਰ ਅਸੀਂ ਥੱਕ ਗਏ। ਸਾਡੇ ਘਰਾਂ 'ਚ ਪਾਣੀ ਵੜਿਆ ਪਿਆ ਆ, ਜਵਾਕ ਸਾਡੇ ਸਕੂਲ ਜਾਣ ਜੋਗੇ ਨਹੀਂ, ਮੂੰਹ ਦੀ ਸਾਡਾ ਕੋਈ ਲਾਂਘਾ ਹੈ ਨਹੀਂ।
ਹੂੰ
ਦੱਸੋ, ਇਹ ਜੇ ਪ੍ਰਧਾਨਾਂ ਨੂੰ ਅਸੀਂ ਚੱਟਣਾ?
ਲਓ, ਗੁੱਸੇ ਆ ਵੀ ਪੂਰਾ ਮਹੱਲਾ।
ਵੀ ਗੱਲ ਹੈ ਨਾ, ਇਹਨਾਂ ਨੇ ਗੁੰਮਰਾਹ ਕੀਤਾ ਮੈਨੂੰ।
ਜੀ। ਹੂੰ
ਇਹਨਾਂ ਨੇ ਮੈਨੂੰ ਹਫਤਾ ਹੋ ਗਿਆ ਫੋਨ ਕਰੀ ਜਾਂਦਿਆਂ ਨੂੰ।
ਹੂੰ
ਕਹਿੰਦੇ ਸੀ ਆਖੇ ਪਿੰਡ ਦੇ ਵਿੱਚ ਮਹੂਰਤ ਹੈ। ਮੈਂ ਕਿਹਾ ਕਾਹਦਾ? ਕਹਿੰਦੇ ਸਰਪ੍ਰਾਈਜ਼ ਹੀ ਦੇਵਾਂਗੇ ਤੁਹਾਨੂੰ। ਕਾਹਦਾ? ਆਖੇ ਬਹੁਤ ਵੱਡਾ ਮਹੂਰਤ ਹੈ।
ਮੂਰਤ ਕਹਿ ਕੇ ਸੱਦਿਆ, ਗੱਪ ਮਾਰ ਕੇ ਸੱਦਿਆ ਗਿਆ ਤੁਹਾਨੂੰ?
ਗੱਪ ਮਾਰ ਕੇ ਬਿਲਕੁਲ ਝੂਠ ਬੋਲਿਆ ਇਹਨਾਂ ਨੇ ਮੇਰੇ ਨਾਲ।
ਕਿਉਂ ਜੀ?
ਬਾਈ ਜੀ, ਇਹ ਮੂਰਤ ਤੋਂ ਬਿਨਾਂ ਆਉਣਾ ਕਿੱਥੇ ਸੀ ਇਹਨੇ?
ਹੂੰ
ਅਸੀਂ ਤਾਂ ਗੇੜੇ ਮਾਰ ਮਾਰ ਕੇ ਹ- ਹ- ਅੱਕ ਗਏ।
ਆਉਂਦਾ ਨਹੀਂਗਾ ਮੈਂ।
ਕਿੱਥੇ ਆਉਂਦਾ? ਕਿੱਥੇ ਮੂਰਤ ਦੇ ਲਾਲਚ ਦਾ ਮਾਰਾ ਆਇਆ ਤੂੰ।
ਉਹ ਨਹੀਂ ਆ ਮੈਂ ਕੋਈ ਨਹੀਂ, ਮੈਂ ਤੂੰ ਤੂੰ ਬੰਦਾ ਬਣ ਜਾ, ਠੀਕ?
ਹਾਂ, ਮੈਂ ਬੰਦਾ ਹੀ ਐ, ਤੈਨੂੰ
ਪਹਿਲਾਂ ਇੱਕ ਮਿੰਟ
ਹਾਂ, ਬੰਦਾ ਬਣ ਜਾ।
ਬੰਦਾ ਬਣਾਵਾਂਗੇ ਹੁਣ ਅਸੀਂ।
ਇੱਕ ਮਿੰਟ ਮੈਂ ਪੁੱਛ ਲਾਂ, ਇਹ ਆਇਆ ਪ੍ਰਧਾਨ ਤੁਹਾਡੇ ਮਹੱਲੇ 'ਚ ਕਿਤੇ?
ਹਾਂ,
ਕੋਈ ਨਹੀਂ ਆਇਆ ਜੀ।
ਨਹੀਂ ਆਇਆ।
ਲੈ ਦੇਖ ਲਓ।
ਸਾਰੇ ਸਾਰੇ ਇਹ ਕਹਿ ਰਹੇ ਵੀ ਇਹ ਆਇਆ ਨਹੀਂ, ਝੂਠ ਮਾਰਦਾ ਇਹ, ਇੱਕ ਨੰਬਰ ਦਾ ਝੂਠਾ ਪ੍ਰਧਾਨ ਆ।
ਨਹੀਂ ਨਹੀਂ, ਇਹ ਤਾਂ ਸਾਰੀ ਇਹ ਸਾਰੀ ਇਹਦੀ ਉਂਗਲ ਹੈ।
ਇਹ ਗੱਲ ਜੀ ਉਂਗਲ ਨਹੀਂ, ਫਿਰ ਤੁਸੀਂ ਪਾਣੀ ਦਾ ਦਿਸ ਰਿਹਾ ਤੁਹਾਨੂੰ, ਪਾਣੀ ਦਿਸਦਾ।
ਇਹ ਬੰਦਾ ਐਡਾ ਸ਼ਾਤ। ਮੈਂ ਤਾਂ ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦਾ ਮੈਂ ਤੁਹਾਨੂੰ ਦੱਸਦਾ ਜਿੱਦੇ ਮੈਂ ਜਿੱਤ ਗਿਆ ਸੀ ਨਾ, ਉਦੋਂ ਦਾ ਹੀ ਇਹ ਇਹ
ਇੱਥੇ ਤੁਹਾਨੂੰ ਦਿਖਾਇਆ ਗਿਆ ਜਿਹੜਾ, ਪਰ ਇੱਥੇ ਗੱਲ ਕਰਨੀ ਪਊਗੀ। ਇਹ ਕਹਿੰਦੇ ਵੀ ਪ੍ਰਧਾਨ ਝੂਠਾ, ਕਦੇ ਮਹੱਲੇ 'ਚ ਨਹੀਂ ਆਇਆ ਸਰ।
ਮੈਂ ਦੱਸਦਾ ਮੈਂ ਮੈਂ ਦੱਸਦਾ ਇਹ ਆ ਜਿਹੜਾ ਬੰਦਾ ਖੜਾ ਨਾ, ਐਡਾ ਕਿ ਸ਼ਾਤਰ ਹੈ ਇਹ।
ਜੀ ਜੀ। ਹੂੰ
ਮੇਰੇ ਕੋਲ ਜਿਵੇਂ ਆਖੀ ਗਿਆ ਮੈਂ ਉਵੇਂ ਕਰੀ ਗਿਆ। ਪਿੰਡ ਵਾਲਿਆਂ ਨੂੰ ਉਂਗਲ ਸਾਰਿਆਂ ਨੂੰ ਲਾ ਕੇ ਗੁੰਮਰਾਹ ਕਰੀ ਫਿਰਦਾ ਮੇਰੇ ਖਿਲਾਫ। ਇਹ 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 ਬੰਦਾ ਸਿਰੇ ਦਾ ਨਸ਼ੇੜੀ ਹੈ।
ਹੂੰ
ਘੱਟੋ ਘੱਟ ਪੰਜ ਕਿਲੋ ਭੁੱਕੀ ਕੱਲਾ ਖਾ ਗਿਆ ਹੋਊਗਾ ਲੈ ਕੇ ਨਿੱਤ ਮੇਰੇ ਕੋਲੋਂ।
ਨਹੀਂ, ਕਿੱਥੋਂ ਕਿੱਥੋਂ ਲੈ ਕੇ ਖਾ ਗਿਆ ਭੁੱਕੀ ਇਹ? ਤੁਹਾਡੇ ਕੋਲੋਂ ਕਿਵੇਂ?
ਤੇ ਇਲੈਕਸ਼ਨ ਚ ਤੁਹਾਨੂੰ ਪਤਾ ਸਭ ਕੁਝ ਚੱਲਦਾ, ਇਲੈਕਸ਼ਨ ਦੇ ਵਿੱਚ ਕਰਨਾ ਪੈਂਦਾ, ਸਭ ਕੁਝ ਚੱਲਦਾ।
ਇਲੈਕਸ਼ਨ ਚ? ਚਲੋ ਪ੍ਰਧਾਨ ਨੇ ਇਹ ਵੀ ਮੰਨਿਆ ਵੀ ਨਸ਼ਾ ਵੀ ਵੰਡਿਆ ਗਿਆ, ਤੁਸੀਂ ਨਸ਼ਾ ਵੰਡਿਆ ਨਹੀਂ ਫਿਰ ਤਾਂ ਹੀ ਖਾਦਾ ਜੇ ਤੁਸੀਂ ਲਿਆਂਦਾ ਤਾਂ।
ਨਾਲ ਨਸ਼ਾ ਨਹੀਂ ਵੱਡਾ। ਨਹੀਂ ਨਹੀਂ, ਨਾ ਨਾ, ਮੇਰੀ ਗੱਲ ਸੁਣੋ। ਜਦੋਂ ਇਹ
ਪੰਜ ਕਿਲੋ ਭੁੱਕੀ ਖਾ ਗਿਆ ਤੂੰ, ਲੱਗਦਾ ਤਾਂ ਹੈ ਨਹੀਂ ਮੈਨੂੰ ਇਹ ਪੰਜ ਕਿਲੋ ਖਾ ਗਿਆ ਉਹ।
ਉਹ ਤੁਹਾਨੂੰ ਮੈਂ ਭੁੱਕੀ ਭੁੱਕੀ ਖਾਣ ਵਾਲਾ ਲੱਗਦਾ?
ਇਹਦੀ ਸ਼ਕਲ
ਹੂੰ
ਆ ਸਾਰੇ ਮਹੱਲੇ ਨੂੰ ਪੁੱਛ ਲਓ, ਮੈਂ ਭੁੱਕੀ ਖਾਣ ਵਾਲਾ ਲੱਗਦਾ
ਇਹਦੀ ਸ਼ਕਲ ਦਾ ਤੂੰ ਯਾਰ ਪਹਿਲਾਂ ਪਹਿਲਾਂ ਬਾਈ
ਚਲੋ ਜੇ ਖਾ ਪੰਜ ਕਿਲੋ ਖਾਧੀ ਆ।
ਹੈ? ਉਹ ਪੰਜ ਕਿਲੋ ਕਿੱਥੋਂ ਖਾ ਜੂੰਗਾ?
ਬਾਈ ਤੂੰ ਨੋਟ ਕਰ ਮੂੰਹ ਯਾਰ।
ਉਹ ਮਹੀਨਾ ਖਰਾਬ ਵੀ ਕੀਤਾ ਇਹਨੇ।
ਯਾਰ ਵੀਰੇ ਗੱਲ ਸੁਣ, ਇਹ ਤੁਹਾਨੂੰ ਉਂਗਲ ਲਾ ਕੇ ਬੁਲਾਈ ਜਾਂਦਾ।
ਸਾਡੇ ਤੇ ਇਲਜ਼ਾਮ ਲਾਉਂਦੇ ਮੇਰੇ ਬੰਦੇ।
ਇੱਕ ਚੀਜ਼ ਦੇਖੋ, ਇਹ ਬੰਦੇ ਦੀ ਸ਼ਕਲ ਦੇਖੋ ਆਪਦੇ ਕੈਮਰੇ ਵੱਲ ਕਰਕੇ, ਜਿਵੇਂ ਟਾਂਗੇ ਵਾਲੇ ਨੇ।
ਨਹੀਂ ਸ਼ਕਲ
ਨਹੀਂ ਨਹੀਂ, ਮੈਂ
ਸ਼ਕਲ ਤਾਂ ਮੈਂ ਦਿਖਾ ਦੂੰਗਾ।
ਸ਼ਕਲ ਨਾ ਜਾਓ ਪ੍ਰਧਾਨ ਜੀ,
ਸੁਣੋ ਸੁਣੋ ਮੇਰੀ ਗੱਲ ਸੁਣ,
ਹਾਂ, ਸ਼ਕਲ
ਗੱਲ ਸ਼ਕਲ ਦੀ ਨਹੀਂ।
ਮੇਰੀ ਗੱਲ ਯਾਰ
ਤੁਹਾਡੇ ਅੱਜ ਰੱਸੇ ਪਾਏ ਆ, ਕਾਹਦੀ
ਲੈ ਆ ਗਿਆ ਤੂੰ। ਆ ਮੇਰਾ ਆ
ਤੂੰ ਕਿਤੇ ਯਾਰ।
ਖਾਤਰ ਪਾਏ ਆ?
ਇੱਕ ਮਿੰਟ,
ਮੇਰਾ ਪਰਿਵਾਰ ਖੜਾ ਆ, ਘਰ ਵਾਲੀ
ਨਹੀਂ ਨਹੀਂ, ਇੱਕ
ਇੱਕ ਮਿੰਟ ਇੱਕ
ਖੜੀ ਹੈ।
ਮਿੰਟ ਕੁੜੀਏ ਗੱਲ ਸੁਣ, ਇੱਕ ਮਿੰਟ
ਹਾਂ
ਇੱਕ ਮਿੰਟ
ਇੱਕ
ਯਾਰ ਤੂੰ ਨਾ ਨਾ
ਚਾਚਾ, ਇੱਕ ਮਿੰਟ, ਤੂੰ
ਇੱਕ
ਪਹਿਲਾਂ
ਗੱਲ ਸੁਣ ਮੇਰੀ।
ਮਿੰਟ ਪ੍ਰਧਾਨ ਜੀ, ਨਹੀਂ
ਇੱਕ ਮਿੰਟ ਕੁੜੀਏ, ਇੱਕ ਮਿੰਟ,
ਹਾਂ,
ਨਹੀਂ ਨਹੀਂ
ਤੂੰ ਪਹਿਲਾਂ ਮੇਰੀ ਗੱਲ
ਨਾ ਨਾ
ਜ਼ਬਰਦਸਤੀ ਨਹੀਂ।
ਐਨਕਾਂ
ਚਾਚਾ, ਗੱਲ
ਕੁੜੀਏ, ਇੱਕ ਮਿੰਟ, ਇੱਕ ਮਿੰਟ
ਲਾ ਕੇ ਦਿਖਾ ਇਹਦਾ, ਇਹਦੀ ਸ਼ਕਲ ਦਿਖਾਓ ਪਹਿਲਾਂ।
ਇੱਕ ਮਿੰਟ।
ਆ ਲੈ ਦਿਖਾ ਦੋ
ਹਾਂ
ਆ ਲੈ
ਕੁੜੀਏ,
ਹਾਂ,
ਚਾਚਾ, ਐਨਕ ਲੱਗਦਾ, ਤੂੰ ਵੀ ਬੜਾ ਸਾਊ ਲੱਗਦਾ, ਵੋਟਾਂ ਮੰਗਣ ਨੂੰ ਆ ਗਿਆ ਤੂੰ,
ਇੱਕ ਮਿੰਟ ਮੇਰੀ ਕੁੜੀਏ
ਹਾਂ,
ਮੈਨੂੰ ਬੋਲਿਆ ਕਿਵੇਂ?
ਮੈਨੂੰ ਗੱਲ ਕਰਨ ਦੇ। ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਮਿੱਤਰਾ, ਪਹਿਲਾਂ ਤੂੰ ਸੁਣ ਲੈ।
ਹੂੰ ਹੂੰ
ਮੇਰੇ ਹੱਥ ਜੋੜ ਕੇ ਬੇਨਤੀ ਹੈ ਵੀ ਤੂੰ ਗੋਦੀ ਮੀਡੀਆ ਵਾਲਾ ਕੰਮ ਨਾ ਕਰ ਜਿਹੜਾ, ਠੀਕ ਹੈ?
ਅਸੀਂ ਗੋਦੀ ਮੀਡੀਆ ਵਾਲਾ, ਤੂੰ ਕਿਹੜੀ ਗੱਲ ਕਰਦਾ ਯਾਰ?
ਤੂੰ ਫਿਰ ਮੇਰੀ ਗੱਲ ਸੁਣ, ਫਿਰ ਮੇਰੀ ਗੱਲ ਸੁਣ।
ਤੈਨੂੰ ਬੰਨਿਆ ਇੱਕ ਮਿੰਟ ਹੋਰ ਪਹਿਲਾਂ ਤੈਨੂੰ ਬੰਨਿਆ, ਤੂੰ ਪਹਿਲਾਂ ਸਾਡੇ ਤੇ ਬਲੇਮ ਲਾਈ ਜਾਂਦਾ ਬਿਨਾਂ ਗੱਲ ਤੋਂ।
ਇਹਦਾ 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 ਪਹਿਲਾਂ ਇਹਦਾ ਪਹਿਲਾਂ ਦੇਖ, ਮੈਂ ਮੈਂ ਬੋਲਣਾ ਨਹੀਂ ਚਾਹੁੰਦਾ। ਇਹਦਾ ਮੂੰਹ ਆਪਦੇ ਕੈਮਰੇ ਵੱਲ ਕਰਕੇ ਵੇਖ, ਕਹਿੰਦਾ
ਮੈਂ ਮੂੰਹ ਕੈਮਰੇ ਤੇ ਕਰ
ਨੇ ਮੂੰਹ ਨੂੰ ਕੀ
ਸੁਣ,
ਦਿੰਦਾ,
ਲੱਗਿਆ ਉਹਦੇ ਮੂੰਹ ਨੂੰ? ਤੁਸੀਂ
ਫਿਰ ਮੇਰੀ ਗੱਲ ਸੁਣ ਪਹਿਲਾਂ
ਮੈਨੂੰ ਵੀ ਤੂੰ।
ਆਕੜ ਵੇਖ ਲਓ ਤੁਸੀਂ ਪ੍ਰਧਾਨ ਦੀ, ਇੱਥੇ ਗੁੰਮਰਾਹ ਕਰਦਾ
ਹਾਂ, ਲੈ ਮੈਂ ਮੂੰਹ ਕੈਮਰੇ ਤੇ ਕਰ ਦਿੰਦਾ।
ਯਾਰ।
ਆ ਮੇਰਾ ਘਰ ਵਾਲੀ ਖੜਾ,
ਮੈਂ ਮੈਂ
ਆਕੜ, ਹੁਣ ਸ਼ਕਲ ਪੁੱਛਦਾ।
ਪਰਿਵਾਰ ਖੜਾ, ਪੁੱਛ ਲਓ ਮੂੰਹ ਨੂੰ ਕੀ ਹੋਇਆ ਮੇਰੇ ਨੂੰ।
ਮੈਂ ਤੈਨੂੰ ਕਹਿਣਾ ਮੈਂ ਤੈਨੂੰ ਕਹਿਣਾ ਵੀ ਦੇਖ, ਖਾ ਖਾ ਕੇ ਨਸ਼ਾ ਪਹਿਲੇ ਦਿਨ ਦਾ ਲੱਗਿਆ ਪਿਆ ਇਹ, ਜਿਵੇਂ ਟਾਂਗੇ ਵਾਲੇ ਨੇ ਅੰਬ ਚੂਪਿਆ ਹੁੰਦਾ ਐ ਹੋਇਆ ਪਿਆ
ਹਾਂ, ਨਸ਼ੇ ਦਾ ਤੂੰ ਇਲਜ਼ਾਮ ਲਾਈ ਜਾਂਦਾ।
ਉਹ ਇਹਦਾ ਵੀ ਮੂੰਹ ਦੇਖ ਲਓ, ਸਬਜ਼ੀ ਮੰਡੀ ਵਰਗਾ ਪੁਰਾਣੀ।
ਯਾਰ।
ਹਾਂ ਤੇਰਾ ਆਹ ਦੇਖ ਲਓ, ਹੁਣ ਹੁਣ ਗੱਲ ਸੁਣੀ ਆ।
ਹਾਂ, ਆਪਦਾ ਵੀ ਮੂੰਹ ਦੇਖ ਲਾ।
ਕੀ ਕਹੋਗੇ ਤੁਸੀਂ? ਕਹੋਗੇ?
ਇਹ
ਇੱਕ ਮਿੰਟ ਜੀ।
ਮੈਂ ਤਾਂ ਇਹੀ ਕਹੂੰਗੀ ਬਈ ਜੇ ਅਸੀਂ ਚੁਣ ਸਕਦੇ ਹਾਂ, ਅਸੀਂ ਥੱਲੇ ਵੀ ਲਾ ਸਕਦੇ ਹਾਂ। ਉਹ ਤਾਂ ਵੋਟਾਂ ਮੰਗਣ ਵਾਲੀ ਅੱਗੇ ਪਿੱਛੇ ਫਿਰਦਾ ਸੀਗਾ ਨਾ, ਸਾਡੇ ਘਰਾਂ ਦੀ ਚਾਹ ਸਵਾਦ ਲੱਗਦੀ ਸੀ, ਹੁਣ ਤੈਨੂੰ ਗਲੀਆਂ ਦਾ ਪਾਣੀ ਨਹੀਂ ਦਿੰਦਾ। ਆ ਮੇਰੇ ਨਿਆਣੇ ਦੇ ਸਕੂਲ ਜਾਣ ਲਈ ਬੈਠੇ ਆ ਚਾਚਾ।
ਲਓ ਲਓ ਬਈ, ਵੱਡੇ ਬਲੇਮ ਆ ਪ੍ਰਧਾਨ ਤੇ ਵੋਟਾਂ ਵੇਲੇ ਇਹ ਬੰਦਾ ਇਹਨਾਂ ਦੇ ਘਰੇ ਚਾਹ ਵੀ ਪੀ ਕੇ ਜਾਂਦਾ ਰਿਹਾ, ਦਸ ਦਸ ਗੇੜੇ ਮਾਰਦਾ ਸੀ।
ਇਹ
ਹੁਣ ਮੁਸ਼ਕ ਆਉਂਦਾ ਇਹਨਾਂ ਚੋਂ।
ਨਹੀਂ, ਮੁਸ਼ਕ ਤਾਂ ਕਿਉਂ ਆਉਂਦਾ? ਮੈਂ ਤਾਂ ਜਿਹੜੀ ਗੱਲ ਕਰਦਾ, ਜਦੋਂ ਮੇਰੀ ਗੱਲ ਪੂਰੀ ਸੁਣ ਲੈ ਭਰਾਵਾ। ਇਹਨਾਂ ਨੇ ਤਾਂ ਜਿਹੜੀ ਇਹਨੇ ਜਿਹੜੀ ਕਰਨੀ ਸੀ ਆਪਦਾ ਆਪਦੇ ਕੰਮ 'ਚ ਕਾਮਯਾਬ ਹੋ ਗਿਆ ਇਹ। ਇਹ ਦੋ ਦੋ ਤਿੰਨ ਤਿੰਨ ਪੇਟੀਆਂ ਸ਼ਰਾਬ ਦੀਆਂ ਜਾ ਕੇ ਲਿਆਉਂਦਾ ਸੀ, ਮੈਂ ਤਾਂ ਪਿਆਉਣੀ ਆ ਬੰਦਿਆਂ ਨੂੰ, ਠੀਕ ਹੈ?
ਪਿੱਛੇ ਕਰੀ ਮਾੜਾ ਜਵਾਕਾਂ ਨੂੰ।
ਆਂਦਾ ਨਹੀਂ ਪਾਉਂਦਾ ਅਗਲਾ।
ਜੇ ਤੁਸੀਂ ਲਿਆਂਦੀ ਸ਼ਰਾਬ ਵੰਡੀ, ਨਸ਼ਾ ਵੰਡਿਆ ਤਾਂ ਹੀ ਲਿਆਉਂਦੇ ਸੀ। ਜੇ ਤੁਸੀਂ ਕਹਿੰਦੇ ਵੀ ਅਸੀਂ ਇਮਾਨਦਾਰ, ਅਸੀਂ ਐਂ ਜਿੱਤਾਂਗੇ, ਸਾਨੂੰ ਕੋਈ ਸ਼ਰਾਬ ਦੀ ਲੋੜ
ਇਹ ਦੂਜਿਆਂ ਦੇ
ਬੰਦ ਕਰ ਲਈ,
ਨਹੀਂ ਵੰਡਣ ਦੀ।
ਇਹ ਦੂਜਿਆਂ ਦੇ ਵੇਰਵੇ ਦਿੰਦੇ ਆ। ਕਹਿੰਦੇ ਤੂੰ ਤਾਂ ਆਖਿਆ ਦੇਸੀ ਚਕਾਈ ਜਾਂਦਾ, ਮੋਟਾ ਸੰਤਰਾ ਆਖਿਆ, ਉਹ ਤਾਂ ਮਕਡਾਵਲ ਚਕਾਉਂਦੇ ਆ, ਉਹ ਤਾਂ ਰਾਇਲ ਸਟੈਗ ਚਕਾਉਂਦੇ ਆ।
ਚਾਚਾ ਬੰਦ ਕਰ। ਬੰਦ ਕਰ ਲਾ।
ਫਿਰ ਕੀ ਕਰੇ ਬੰਦਾ?
ਇਹੀ ਗੱਲ ਹੋਈ ਹੈ।
ਇਹ ਕਹਿੰਦਾ ਸੀ ਮੁੱਕ ਆ ਦੇਖ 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 ਲਿਆਂਦੀ ਆ ਨਾ।
ਆਪਦੇ ਮਤਲਬ ਨੂੰ ਚਕਾਈ ਤੂੰ, ਆਪਦੇ ਮਤਲਬ ਨੂੰ ਚਕਾਈ, ਫਿਰ ਆਪਦੇ ਮਤ
ਆਪਦੇ ਮਤਲਬ ਨੂੰ
ਤੇ ਫਿਰ
ਆਪਦੇ ਮਤਲਬ ਨੂੰ ਚਕਾਈ ਹੈ ਜੀ ਇਹਨੇ ਲਾ ਕੇ ਸਿੱਟੀ ਇਹਨੇ ਲੱਗੀ।
ਅਸੀਂ ਕਿਹੜਾ ਵੇਚਤੀ?
ਹਾਂ ਜੀ।
ਵੋਟਾਂ ਮੰਗਣਾ
ਹਾਂ,
ਹਲੋ, ਬਾਪੂ ਨੇ ਵੀ ਕਿਹਾ ਵੀ ਵੋਟਾਂ ਦੇ ਮਾਰੇ ਨੇ ਇਹਨੇ ਭੁੱਕੀ ਚਕਾਈ ਆ, ਸ਼ਰਾਬ ਇਹਨੇ ਬੰਦੇ ਨੇ ਵੰਡੀ ਆ।
ਪੰਜ ਪੰਜ ਸੌ ਰੁਪਿਆ ਵੀ ਦਿੰਦੇ ਸੀ ਇਹਨੇ।
ਤੇ ਹੁਣ ਕੋਈ ਗੱਲ ਪਹਿਲਾਂ
ਢਾਈ ਕਿੱਲੇ
ਨਸ਼ਿਆਂ ਦੀ ਤਾਂ ਗੱਲ ਛੱਡੋ,
ਤਾਂ ਤੁਹਾਡਾ ਤੁਸੀਂ ਛੱਡੋ, ਮੈਂ ਇੱਕ ਗੱਲ ਕਹਿ ਦੇਣੀ ਚਾਹਣਾ, ਇਹਨਾਂ ਦਾ ਵੀ ਇਹ ਗੱਲ ਦਾ ਕਸੂਰ ਆ, ਜਿਹਨੇ ਭੁੱਕੀ ਖਾਧੀ ਆ, ਸ਼ਰਾਬਾਂ ਇਹਨਾਂ ਨੇ ਪੀਤੀਆਂ ਦੇ ਹਾਲ ਇਹਨਾਂ ਨੂੰ ਆਹੀ ਨਤੀਜੇ ਇਹਨਾਂ ਨੂੰ ਭੁਗਤਣੇ ਪੈਣਗੇ, ਕਿਉਂਕਿ ਵੋਟਾਂ ਵੇਲੇ ਅੱਖਾਂ ਮੀਚ ਕੇ ਇਹਨਾਂ ਨੇ ਵੋਟਾਂ ਦੇ ਬਟਨ ਵੀ ਦੱਬਦੇ, ਜੇ ਭੁੱਕੀ ਜਾਂ ਸ਼ਰਾਬ ਤੇ ਬੰਦੇ ਵਿਕੇ ਆ।
ਲਿਜਾਂਦਾ ਸੀ,
ਹੁਣ ਇਹਨਾਂ ਨੂੰ ਗੱਪ ਮਾਰ ਕੇ ਇਹਨਾਂ ਨੇ ਇੱਥੇ ਸੱਦਿਆ ਵੀ ਆ ਜਾ, ਤੈਨੂੰ ਇੱਥੇ ਅਸੀਂ ਸਰਪ੍ਰਾਈਜ਼ ਦੇਵਾਂਗੇ, ਮਹੂਰਤ ਕਰਨਾ, ਤੇ ਹੁਣ ਇਹਨੂੰ ਰੱਸਿਆਂ ਨਾਲ ਬੰਨਿਆ ਵਾ, ਤੁਸੀਂ ਆਹ ਦੇਖ ਲਓ। ਹੁਣ ਇੱਜ਼ਤ ਰਹੀ ਆ ਕੋਈ ਤੁਹਾਡੀ?
ਢਾਈ ਕਿੱਲੇ ਇੱਜ਼ਤ ਕੋਈ ਗੱਲ ਨਹੀਂ, ਹੁਣ ਇਹਨਾਂ ਦੀ ਕਿਹੜਾ ਰਹੀ ਹੈ ਫਿਰ ਜਦੋਂ ਜਾਊਗਾ ਮੀਡੀਆ 'ਚ ਵੀ ਇਹਨਾਂ ਨੇ ਕੀ ਕੀਤਾ ਚੁਣੇ ਹੋਏ ਨੁਮਾਇੰਦੇ ਨਾਲ। ਢਾਈ ਕਿੱਲੇ ਜ਼ਮੀਨ ਸੀ, ਇਹਨਾਂ ਲੋਕਾਂ ਨੇ ਮੇਰੇ ਕਰਾ ਕਰਾ ਖਰਚੇ ਸਵਾ ਕਿੱਲੇ ਤੋਂ ਉੱਤੇ ਬਕਾਤੀ, ਠੀਕ ਹੈ।
ਅੱਛਾ,
ਇਹ ਇਹਨਾਂ ਦੇ ਇਹਨਾਂ ਨੇ ਤਾਂ ਢਿੱਡਾਂ 'ਚ ਪਾਲਿਆ ਲੈ
ਨਹੀਂ ਵੋਟਾਂ 'ਚ ਵੇਚੀ ਹੈ ਜ਼ਮੀਨ, ਤੂੰ ਵੋਟਾਂ 'ਚ ਵੇਚੀ ਹੈ?
ਵੇਚਣੀ ਪਈ ਜਦੋਂ ਇਹ ਜਾ ਕੇ ਕਹਿ ਦਿੰਦਾ
ਪ੍ਰਧਾਨੀਆਂ ਪ੍ਰਧਾਨੀਆਂ ਦਾ ਵੀ ਮਜ਼ਾ ਤੂੰ ਹੀ ਲੈਣਾ, ਅਸੀਂ ਤਾਂ ਗੰਦੇ ਨਾਲੇ ਤੇ
ਹਾਂ, ਚੌਧਰਾ ਚੌਧਰਾ ਧੋਖਾ
ਤੇ ਨਹੀਂ ਨਹੀਂ ਤੇ ਗੱਲ ਸੁਣ, ਨਹੀਂ ਨਾ ਗੱਲ ਸੁਣ, ਤੇ ਜਿਹੜਾ ਇਲੈਕਸ਼ਨ ਵੇਲੇ ਤੂੰ ਮੇਰੇ ਕੋਲੋਂ ਲੈ ਲੈ ਕੇ ਫਲਾਣੇ ਨੇ ਪੰਜ ਸੌ ਮੰਗਿਆ ਵੋਟ ਦਾ, ਫਲਾਣੇ ਨੇ ਸੱਤ ਸੌ, ਤੇ ਤੂੰ ਜਿਹੜਾ ਪਲਾਟ ਲਿਆ ਬਾਹਰ ਉਹ
ਚੌਧਰ ਵੀ ਤੂੰ ਹੀ ਝਾੜਦਾ, ਗੱਡੀਆਂ ਤੇ ਵੀ ਤੂੰ ਹੀ ਚੜਦਾ। ਹਾਂ, ਕਿਹੜਾ ਮੈਂ ਪਲਾਟ ਲੈ ਲਿਆ? ਦਿਖਾ ਦਾ ਸਬੂਤ ਕਰ ਤੂੰ
ਆ ਸਾਰੇ ਪਿੰਡ
ਕਿਹੜੀ ਆ
ਮੇਰੇ ਪਲਾਟ ਦਾ।
ਨੂੰ
ਕਿਹੜੀ ਅਸੀਂ ਕੋਠੀ ਪਾ ਲਈ?
ਹਾਂ, ਵੋਟਾਂ ਵੇਲੇ ਸਾਡੇ।
ਮੈਨੂੰ ਸਭ ਪਤਾ, ਸਾਰੀਆਂ ਰਿਪੋਰਟਾਂ ਮੇਰੇ ਕੋਲੇ।
ਹਾਂ
ਹਾਂ, ਮੈਨੂੰ ਸਾਰੀਆਂ ਰਿਪੋਰਟਾਂ।
ਪਲਾਟ ਲਿਆ ਤੁਹਾਡੇ ਇਸ ਬੰਦੇ ਨੇ ਪਿੰਡ ਦੇ ਨੇ ਜੀ?
ਨਹੀਂ, ਕੋਈ ਪਲਾਟ ਕੋਈ ਨਹੀਂ ਲਿਆ ਪਲਾਟ।
ਨਹੀਂ ਨਹੀਂ, ਕੋਈ ਪਲਾਟ ਲਿਆ ਨਹੀਂ।
ਹਾਂ,
ਇਹ ਬਹੁਤ ਚਲਾਕ ਹੈ, ਇਹ ਨਹੀਂ ਪਤਾ ਲੱਗਣ ਦਿੰਦਾ ਕਿਸੇ ਨੂੰ।
ਸਾਰੇ ਸਾਰੇ ਮਹੱਲਾ ਕਰੇ ਝੂਠ
ਉਹ
ਬਹੁਤ ਚਲਾਕ ਹੈ, ਇਹ ਪਤਾ ਨਹੀਂ ਲੱਗਣ ਦਿੰਦਾ ਕਿਸੇ ਨੂੰ।
ਨਹੀਂ, ਗਲਤ ਗਲਤ ਗੱਲ ਨਾ ਕਹੋ ਪ੍ਰਧਾਨ ਜੀ।
ਵੋਟਾਂ ਵੇਲੇ ਤਾਂ ਸਾਡੇ ਜਵਾਕਾਂ ਦੀਆਂ ਨਲੀਆਂ ਪੂੰਝਦੇ ਆ ਕੇ, ਇਹ ਗੋਦੀ ਚੱਕਦੇ ਉਹਨਾਂ ਨੂੰ, ਨਾਲ ਤੁਹਾਡੇ ਰੋਟੀ ਖਾਂਦੇ ਆ।
ਤੇ ਮੈਂ ਤਾਂ ਹੁਣ ਵੀ ਚੱਕਣਾ ਸੀਗਾ ਜੇ ਤੁਸੀਂ ਲੈ
ਹਾਂ, ਚੱਕਣਾ ਸੀ ਆ, ਚੱਕਾ ਚੱਕ ਚੱਕ ਹੁਣ।
ਚੱਕ ਆ, ਚੱਕ ਹੁਣ ਚੱਕ
ਲੈ ਚੱਕ ਲੈਣਾ,
ਹਾਂ, ਹੁਣ ਚੱਕ ਲੈਣਾ।
ਚੱਕ।
ਖੋਲੋਗੇ ਤਾਂ ਚੱਕੂਗਾ, ਖੋਲੋਗੇ ਤਾਂ ਚੱਕੂਗਾ।
ਛੱਡੋ ਜੀ, ਜਿਹੜਾ ਕੁਝ ਹੋਣਾ ਸੀ ਹੋ ਗਿਆ। ਹੁਣ ਸਾਡਾ ਫੈਸਲਾ ਕਰੋ, ਇੱਕ ਇੱਕ ਕੀ ਸਾਡੇ ਕੰਮ ਕਰਾ ਕੇ ਦਿੰਦਾ ਕਿ ਨਹੀਂ ਦਿੰਦਾ, ਗੱਲ ਨਿਬੇੜੋ।
ਹੁਣ ਹੁਣ ਕਦੋਂ ਦੱਸੋ ਇਹ ਪਾਣੀ ਦਾ ਨਿਕਾਸ?
ਹਾਂ,
ਦੇਖੋ, ਇਹ ਮਜ਼ਦੂਰਾਂ ਦਾ ਵੀ ਪੱਖ ਸਾਨੂੰ ਸੁਣਨਾ ਚਾਹੀਦਾ ਸੀ। ਇਹ ਕਹਿ ਦਿੰਦੇ ਆ, ਦੱਸਦੇ ਆ ਜੀ ਵੀ ਕਿਸਾਨ ਨੂੰ ਵੀ ਚਲੋ ਮੁਆਵਜ਼ਾ ਮਿਲ ਜਾਂਦਾ ਮਿਲ ਜਾਂਦਾ ਫਸਲ ਦਾ, ਆਖਰਕਾਰ ਇਹਨਾਂ ਦੀਆਂ ਦਿਹਾੜੀਆਂ ਰੁਕੀਆਂ, ਇਹਨਾਂ ਦਾ ਕੰਮਕਾਰ ਠੱਪ ਹੁੰਦਾ, ਇਹਨਾਂ ਲਈ ਵੀ ਸਰਕਾਰ ਨੂੰ ਕੁਛ ਕਰਨਾ ਚਾਹੀਦਾ।
ਸਾਡੀ ਤੁਸੀਂ ਗੱਲ ਹੀ ਨਹੀਂ ਸੁਣਦੇਗੇ।
ਹੁਣ ਇਹ ਪ੍ਰਧਾਨ ਸਾਹਿਬ ਆ, ਹੋ ਤੁਸੀਂ ਇਹਨਾਂ ਨੇ ਕਦੇ ਤੁਹਾਡੀ ਗੱਲ, ਤੁਸੀਂ ਇਹਨਾਂ ਨੂੰ ਮਿਲਦੇ ਰਹੋ, ਐਮਐਲਏ ਤੱਕ ਗੱਲ ਪਹੁੰਚਾਈ ਇਹਨੇ?
ਨਾ ਜੀ ਨਾ, ਐਮਐਲਏ ਤੱਕ ਪਹੁੰਚਾਈ ਹੁੰਦੀ ਫਿਰ ਸਾਨੂੰ ਆਹ ਕਾਹਤੋਂ ਕਰਨਾ ਪੈਂਦਾ?
ਬੰਨਿਆ
ਹੁਣ ਆਹ ਗੱਲਾਂ
ਹਾਂ,
ਬੰਨਿਆ ਤਾਂ ਇਹਨਾਂ ਨੇ।
ਆ ਆ ਅਨਪੜ੍ਹਾਂ ਵਾਲੀਆਂ ਗੱਲਾਂ ਵੀ ਮੈਂ ਮੇਰੀ ਗੱਲ ਚੁੱਪ ਕਰ ਇੱਕ ਮਿੰਟ, ਵੀ ਮੈਂ ਇਹ ਤੋਂ ਪਰਮਿਸ਼ਨ ਲੈ ਕੇ ਐਮਐਲਏ ਨਾਲ ਗੱਲ ਕਰਨੀ ਹੈ, ਇਹਨੂੰ ਕੀ ਪਤਾ ਮੈਂ ਕਿੰਨੇ ਵਾਰੀ ਗੱਲ ਕੀਤੀ ਹੈ।
ਆਹ ਕਾਹਤੋਂ ਕਰਨਾ ਪੈਂਦਾ? ਅਨਪੜ੍ਹ ਵਾਲੀਆਂ ਗੱਲਾਂ ਕੀ ਆ?
ਹੁਣ ਖਜ਼ਾਨਾ ਖਾਲੀ ਹੈ, ਪੈਸਾ ਆਊਗਾ ਤਾਂ ਫੇਰ ਹੀ ਲਾਵਾਂਗੇ।
ਹੂੰ ਖਜ਼ਾਨਾ ਖਜ਼ਾਨਾ ਖਾਲੀ ਹੈ
ਤੁਹਾਡਾ ਖਜ਼ਾਨੀ ਦਾ ਤੁਹਾਡਾ ਖਜ਼ਾਨਾ ਤਾਂ ਨਹੀਂ ਬਈ ਭਰਦਾ, ਇਹ ਤਾਂ ਸਾਰਾ ਸਾਲ ਖਾਲੀ ਰਹੂਗਾ।
ਇਹ ਤਾਂ ਭਰਨਾ ਨਹੀਂ।
ਤੇ ਫਿਰ ਫਿਰ ਬੀਬਾ ਪੈਸੇ ਵਾਲੇ ਕੰਮ ਤਾਂ ਪੈਸੇ ਨਾਲ ਹੀ ਹੋਣਗੇ।
ਆ ਹਲੇ ਤਾਂ ਤੁਹਾਨੂੰ ਨਾ ਰੱਸਿਆਂ ਨਾਲ ਬੰਨ ਕੇ ਸਰ ਗਿਆ, ਆਉਂਦੇ ਛੇ ਸਾਲਾਂ ਨੂੰ ਨਾ ਦੇਖੀ ਭਜਾ ਭਜਾ ਕੁੱਟਣਾ ਤੁਹਾਨੂੰ।
ਮੈਨੂੰ ਬੰਨਿਆ ਕਿਹੜਾ ਡਾਲਰ ਡਿੱਗਣੇ ਆ, ਬੰਨੀ ਰੱਖੋ ਫਿਰ ਤਾਂ ਡਾਲਰ ਡਿੱਗਣਗੇ ਇੱਥੇ ਤੁਹਾਡੇ ਪਾਣੀ ਦੇ ਵਿੱਚ,
ਹਾਂ, ਗੱਲਾਂ ਕਰ।
ਹੁਣ
ਵੋਟਾਂ ਤੋਂ ਪਹਿਲਾਂ ਇਹਨਾਂ ਦੇ ਖਜ਼ਾਨੇ ਭਰੇ ਹੁੰਦੇ ਆ ਵੰਡਣ ਨੂੰ,
ਕੰਮ ਵੀ ਨਹੀਂ ਕਰਨ ਦਿੰਦੇ।
ਹੂੰ
ਅਸੀਂ ਆਹ ਵੰਡਦਾ ਵਾ, ਆਹ ਵੰਡਦਾ। ਜਦੋਂ ਵੋਟਾਂ ਪੈ ਜਾਂਦੀਆਂ ਉਦੋਂ ਇਹਨਾਂ ਦਾ ਖਜ਼ਾਨਾ ਖਾਲੀ ਹੋ ਜਾਂਦਾ।
ਪਰ ਤੈਨੂੰ ਪਤਾ ਲੱਗੂ ਜਦੋਂ ਤੇਰੇ ਤੂੰ ਤੂੰ ਤੈਨੂੰ ਬੰਦਾ ਬਣਾਉ ਮੈਂ, ਤੇਰੀਆਂ ਚੰਡੀਗੜ੍ਹ ਤਰੀਕਾਂ ਪਾਊ ਮਾਨਹਾਨੀ,
ਬੰਦਾ ਹਜੇ ਹਜੇ ਹਜੇ
ਕੋਈ ਗੱਲ
ਤੇਰੀਆਂ
ਵੀ
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚੰਡੀਗੜ੍ਹ ਤਰੀਕਾਂ ਪਾਉ ਤੇਰੀਆਂ ਮੈਂ।
ਹੰਕਾਰ ਬੋਲਦਾ, ਤੁਸੀਂ ਵੇਖ ਸਕਦੇ ਹੋ ਪ੍ਰਧਾਨ ਚ ਇਹਨਾਂ ਦੀਆਂ ਥੋੜੀਆਂ ਬਹੁਤੀਆਂ ਇਹਨਾਂ ਦੀਆਂ ਵੀ ਗਲਤੀਆਂ ਰਹੀਆਂ ਹੋਣਗੀਆਂ ਜੀ। ਆ ਆਹ ਸਮੱਸਿਆ ਤੁਸੀਂ ਪਿੰਡਾਂ ਦੇ ਵਿੱਚ ਵੇਖਦੇ ਹੋ, ਨਿਆਣਿਆਂ ਦੇ ਸਕੂਲ ਭਰੇ ਪਏ ਆ ਪਾਣੀ ਦੇ ਨਾਲ। ਹਜੇ ਮੈਂ ਇਹ ਕਹਿ ਸਕਦਾ ਵੀ ਜਿਹੜਾ ਮਾਹੌਲ ਆ ਉਹ ਵੀ ਬਹੁਤ ਜ਼ਿਆਦਾ ਖਰਾਬ ਆ। ਪ੍ਰਧਾਨ ਜੀ ਨੂੰ ਰੱਸਿਆਂ ਦੇ ਨਾਲ ਬੰਨਿਆ, ਇਹ ਕਹਿੰਦਾ ਵੀ ਇਦਾਂ ਕਰਕੇ ਵੋਟਾਂ ਵੇਲੇ ਇਹ ਜਵਾਕਾਂ ਨੂੰ ਇਹਨਾਂ ਦੇ ਨਾਲ ਚੱਕਦਾ ਵੀ ਰਿਹਾ, ਚਾਹ ਪਾਣੀ ਵੀ ਇੱਥੇ ਪੀਂਦਾ ਰਿਹਾ, ਤੇ ਹੁਣ ਇਹਨੂੰ ਝੂਠ ਮਾਰ ਕੇ ਇੱਥੇ ਜਿਹੜਾ ਸੱਦਿਆ ਗਿਆ।
ਤੁਸੀਂ ਇਹ ਵੇਖਣਾ, ਤੁਸੀਂ ਆਪ ਕਮੈਂਟ ਕਰਕੇ ਦੱਸਣੇ ਆ ਵੀ ਕੀ ਉਦੋਂ ਇਹਨਾਂ ਨੇ ਸ਼ਰਾਬਾਂ ਜਾਂ ਭੁੱਕੀਆਂ ਲਾਈਆਂ, ਇਹ ਜਾਣਦੇ ਆ, ਜ਼ਿੰਮੇਵਾਰ ਇਹ ਹੋਣਗੇ। ਇਹਨਾਂ ਨੇ ਇਹਨੂੰ ਚੁਣਿਆ, ਇਹ ਕਹਿੰਦਾ ਵੀ ਮੈਂ ਜ਼ਮੀਨ ਵੇਚੀ ਆ।
ਇੱਕ ਹੋਰ ਗੱਲ ਹੈ, ਮੈਂ ਇੱਕ ਗੱਲ ਹੋਰ ਦੱਸਦਾ,
ਇੱਕ ਮਿੰਟ ਹੋਰ ਤੁਹਾਡੀ ਗੱਲਬਾਤ ਆ ਜਿਹੜੀ ਮੈਂ ਕਰਾਉਣਾ ਜੀ।
ਇਹ ਬੰਦੇ ਨੇ ਕੀ ਕੀਤਾ, ਜਿਹੜੇ ਬੰਦੇ ਨਾਲ ਚਾਰ ਲਈ ਫਿਰਦਾ ਸੀ ਨਾ, ਮੇਰੇ ਕੋਲ ਬੈਠਾ ਇੱਕ ਦਿਨ ਜਦੋਂ ਇਲੈਕਸ਼ਨ ਦੇ ਵਿੱਚ ਜਮਾ ਮੰਨ ਲਾ ਵੋਟਾਂ ਪੈਣ ਦੇ ਵਿੱਚ ਘੰਟੇ ਹੀ ਕੁਛ ਰਹਿ ਗਏ ਸੀਗੇ ਵੀ ਬਸ ਤਿੰਨ ਚਾਰ ਦਿਨ ਵੋਟਾਂ ਪੈਣੀਆਂ ਸ਼ੁਰੂ ਹੋ। ਮੈਨੂੰ ਹੱਥ ਨੇ ਆਇਆ ਮੇਰੇ ਕੋਲ ਆ ਕੇ ਜਦੋਂ ਬੈਠਿਆ, ਚੱਲ ਯਾਰ ਆਪਣਾ ਜਿਹੜਾ ਚੋਣ ਪ੍ਰਚਾਰ ਪੂਰਾ ਹੋ ਗਿਆ, ਮੇਰੇ ਕੋਲ ਬੈਠਾ ਮੈਨੂੰ ਕਹਿੰਦਾ ਜਿਹੜਾ ਉਹ ਫਲਾਨਾ ਨੀ ਗਾ ਕਿ ਉਹ ਪੁਰਾਣੇ ਖੂਹ ਵਾਲੇ ਪਾਸੇ ਵਾਲਾ। ਮੈਂ ਕਿਹਾ ਹਾਂ। ਕਹਿੰਦਾ ਯਾਰ ਉਹਨੂੰ ਨਾ ਕਿਹੜੇ ਦੂਜੀ ਪਾਰਟੀ ਵਾਲੇ ਆ, ਤੇ ਕਹਿੰਦਾ ਸਮਰਸੀਬਲ ਕਹਿ ਗਏ ਲਵਾ ਲਾ ਕੇ ਉਹਦੇ ਘਰ ਦੀਆਂ ਕਿ ਨੌ ਵੋਟਾਂ ਐ, ਤੇ ਕਹਿੰਦਾ ਵੀ ਉਹ ਸਮਰਸੀਬਲ ਦੇ ਪੈਸੇ। ਮੈਂ ਕਿਹਾ ਕੰਜਰਾ ਅਠਾਰਾਂ ਵੀਹ ਹਜ਼ਾਰ ਦੀ ਸਮਰਸੀਬਲ ਲੱਗਦੀ ਐ, ਇੱਕ ਇੱਕ ਘਰ ਨੂੰ ਸਮਰਸੀਬਲ ਦੇ ਲੱਗੇ ਮਰ ਜਾਂਗੇ। ਇਹੜੇ ਮੱਛੀ ਮੋਟਰ, ਹਾਂ ਮੱਛੀ ਮੋਟਰ ਕਹਿੰਦਾ ਆਖੇ, ਤੇ ਕਹਿੰਦਾ ਉਹਦਾ ਆਖੇ ਸਮਾਨ ਉਹਦਾ ਪੈਸੇ ਘਰੇ ਦੇਣ ਨੂੰ ਤਿਆਰ ਹੈ, ਤੇ ਉਹਦਾ ਮੇਰੇ ਮੇਰਾ ਮਾਨ ਸਤਿਕਾਰ ਕਰਕੇ ਨਾ ਕਰੀ ਜਾਂਦਾ।
ਮੱਛੀ ਮੋਟਰ, ਮੱਛੀ ਮੋਟਰ, ਮੱਛੀ ਮੋਟਰ ਕਹਿੰਦੇ ਆ ਜੀ।
ਪਤਾ ਨਹੀਂ ਕਿੰਨੇ ਕਿੰਨੇ ਛਕੇ ਹੈਗੇ, ਹੁਣ ਸਾਰਾ ਬਲੇਮ ਮੇਰੇ ਤੇ, ਮੈਂ ਤਾਂ ਕਰੀ ਜਾਂਦਾ ਆਪਦਾ ਕੰਮ।
ਝੂਠ ਬੋਲਦਾ ਜੀ ਇਹ, ਝੂਠ ਝੂਠ ਆ ਤੁਹਾਡੀ, ਇਹ ਗਲਤ ਗੱਲ ਆ ਪ੍ਰਧਾਨ ਸਾਹਿਬ।
ਦੇਖ ਲਓ ਦੇਖ ਲਓ ਝੂਠ ਭਾਈ, ਉਹ ਤੇਰੇ ਨਾਲ ਦੇ ਤਾਂ ਭੱਜ ਗਏ ਨਾ, ਖੜੇ ਤੇਰੇ ਨਾਲ ਦਾ ਕੋਈ
ਸਾਰਾ ਮਹੱਲਾ ਤੁਹਾਡੇ ਖਿਲਾਫ ਆ।
ਮਹੱਲਾ ਤਾਂ ਇਹਨੇ ਉਂਗਲ ਲਾ ਕੇ ਕੀਤਾ ਖਿਲਾਫ, ਇਹ ਬਹੁਤ ਸ਼ਾਤਰ ਬੰਦਾ ਇਹ।
ਉੱਲਾ ਉਂਗਲ ਲਾ ਕੇ ਐਵੇਂ ਉਹ
ਹਾਂ,
ਨਾ ਸਾਨੂੰ ਸਾਨੂੰ ਉਂਗਲ ਲਾਉਣ ਦੀ ਕਿਹੜੀ ਲੋੜ ਆ?
ਸਾਰੇ ਪੜ੍ਹੇ ਲਿਖੇ ਜਵਾਕ ਆ।
ਆਹ ਪਾਣੀ ਨਹੀਂ ਦਿੰਦਾ ਗਾ, ਗਲੀਆਂ 'ਚ ਭਰਿਆ ਪਿਆ ਜਿਹੜਾ
ਨਰੇਗਾ ਦਾ ਕੰਮ ਨਹੀਂ ਮਿਲਦਾ, ਕਹਿੰਦੇ ਮਗਰ
ਅਸੀਂ ਉਂਗਲ, ਮੈਂ ਕੋਈ ਵੋਟਾਂ 'ਚ ਖੜਨਾ, ਮੈਂ ਕੋਈ ਵੋਟਾਂ ਲੈਣੀਆਂ
ਐਮਐਲਏ ਕਿਸੇ ਨੇ ਗੇੜਾ ਨਹੀਂ ਮਾਰਿਆ ਜੀ।
ਨਾ ਨਾ ਤੇ ਮੈਨੂੰ
ਤੇ
ਹਾਂ, ਮੈਂ ਕੋਈ
ਐ
ਹੁਣ ਇਹਨੂੰ ਪਾਣੀ ਵਿੱਚ ਹੀ ਭਜਾਉਣਾ।
ਚੌਧਰ ਲੈਣੀ ਹੈ? ਪਾਣੀ ਵਿੱਚ ਭਜਾਓ ਮੈਂ ਤੁਹਾਨੂੰ ਸਾਰੇ ਰਲ ਕੇ ਯਾਰ।
ਪਾਣੀ ਵਿੱਚ ਭਿਆ ਭਿਆ ਕੁੱਟਣਾ ਇਹਨੇ।
ਪਾਣੀ ਪਾਣੀ ਵਿੱਚ ਦੀ ਭਜਾ ਕੇ ਕਹਿੰਦੇ ਵੀ ਅਸੀਂ ਦੱਸਾਂਗੇ ਇਹਨੂੰ ਵੀ ਬੋਲੀ ਦਾ ਕਿਵੇਂ ਹੁੰਦਾ।
ਹਾਂ, ਉਲਟਾ ਤੂੰ ਸਾਡੇ ਤੇ ਬਲੇਮ ਲਾਈ ਜਾਂਦਾ ਹੈਗਾ।
ਇਹ ਇੱਥੇ ਆਇਆ ਨਹੀਂ। ਹਾਲਾਤ ਆ ਜਿਹੜੇ ਤੁਸੀਂ ਮੈਂ ਅੱਗੇ ਪਿੱਛੇ ਤੋਂ ਹੀ ਦੇਖ ਲਓ, ਪਾਣੀ ਬਹੁਤ। ਤੁਹਾਨੂੰ ਮੈਂ ਘਰਾਂ ਦੇ ਹਾਲਾਤ ਆ ਜਿਹੜੇ ਇਹਨਾਂ ਦੇ ਉਹ ਵੀ ਮੈਂ ਦਿਖਾਉਂਗਾ, ਅੰਦਰੋਂ ਮਜ਼ਦੂਰ ਕਿਵੇਂ ਰਹਿੰਦੇ ਆ, ਜਿਉਂਦੇ ਕਿਵੇਂ ਆ। ਮਜ਼ਦੂਰਾਂ ਦੇ ਪੱਖ ਦੀ ਗੱਲ ਵੀ ਤੁਸੀਂ ਕਰਿਆ ਕਰੋ। ਹੁਣ ਤੁਹਾਨੂੰ ਬੰਨਿਆ ਨਾਲ ਇਹਨਾਂ ਦੇ, ਤੁਹਾਡੇ ਨਾਲ ਵੀ ਕੋਈ ਆਇਆ ਸੀ?
ਸਾਰਿਆਂ ਦੀ ਕਰਦੇ ਆ।
ਦੋ ਬੰਦੇ ਸੀ ਭੱਜ ਗਏ ਜੀ।
ਮੇਰੇ ਨਾਲ ਆਇਆ ਮੁੰਡੇ ਵੱਡੇ,
ਕਿੱਥੇ ਬੰਦੇ?
ਦੋ ਜਣੇ ਦੋ ਜਣੇ ਤਾਂ ਭੱਜ ਗਏ ਬਾਈ, ਭੱਜ ਗਏ।
ਦੋ ਭੱਜ ਗਏ ਜੀ, ਇੱਕ
ਉਹ ਭੱਜੇ ਪੁੱਜੇ
ਇੱਕ ਪਿੱਛੇ ਖੜਾ, ਇੱਕ ਪਿੱਛੇ ਖੜਾ।
ਡਰਾਈਵਰ ਖੜਾ ਜੀ, ਇੱਕ ਡਰਾਈਵਰ ਨਾਲ ਆਇਆ।
ਭੱਜ ਗਿਆ।
ਡਰਾਈਵਰ ਇੱਧਰ ਆ ਮਾੜਾ ਜਿਹਾ, ਇੱਧਰ ਆਇਓ, ਇੱਧਰ ਹਟੀ ਪੁੱਤ ਮਾੜਾ ਜਿਹਾ, ਇੱਧਰ ਹਟੀ ਮਾੜਾ ਜਿਹਾ।
ਹਾਂ,
ਕੋਈ ਭੱਜੇ ਭੁੱਜੇ ਨਹੀਂ ਗਏ, ਐਵੇਂ ਭੱਜੇ
ਤੁਸੀਂ ਨਾਲ ਹੋ?
ਭੱਜ ਗਏ, ਖੜਦਾ ਕੋਈ
ਗਿਆ ਤਾਂ।
ਕੀ
ਭੱਜਿਆ ਬਾਈ,
ਪੈਂਦੀਆਂ 'ਚ
ਤੁਸੀਂ ਪੀਏ ਹੋ ਇਹਦੇ
ਜੁੱਤੀਆਂ 'ਚ ਕੋਈ ਨਹੀਂ ਖੜਦਾ।
ਕੋਈ ਨਹੀਂ ਖੜਦਾ ਪੈਂਦੀਆਂ 'ਚ।
ਕਿ ਡਰਾਈਵਰ ਹੋ? ਡਰਾਈਵਰ ਹੋ। ਦੂਜੇ ਕਿੱਧਰ ਗਏ ਦੋਨੇ?
ਉਹ ਭੱਜ ਗਏ ਜੀ, ਫਿਰ ਬੰਨ ਲਿਆ ਸਾਹਿਬ ਨੂੰ।
ਸਾਹਿਬ ਨੂੰ ਬੰਨ ਲਿਆ, ਇਹਦਾ ਵੀ ਚਲੋ ਵਿਚਾਰੇ ਦਾ ਇਹਦਾ ਤਾਂ ਕੋਈ ਕਸੂਰ ਨਹੀਂਗਾ। ਹੁਣ ਦੱਸੋ ਇੱਥੋਂ ਇਹਨੂੰ ਹੁਣ ਛੱਡਣਾ ਕਿਵੇਂ ਆ ਤੁਸੀਂ?
ਛੱਡਣਾ ਛੱਡਣਾ ਨਹੀਂ
ਛੱਡਣਾ ਕਿਵੇਂ ਆ? ਬਸ ਸਾਡੇ ਨਾਲ ਸਾਡੇ ਕੰਮ ਕਰਾਵੇ, ਨਹੀਂ ਤਾਂ ਅਸੀਂ ਭਜਾਵਾਂਗੇ ਪਾਣੀ ਦੇ ਵਿੱਚ।
ਲਿਖਤੀ ਰੂਪ ਚ ਲੈਣਾ, ਲਿਖਤੀ ਰੂਪ ਚ।
ਲਿਖਤੀ ਰੂਪ ਦੇ ਦੇ ਉਦੋਂ ਵਧੀਆ।
ਹੂੰ
ਲਿਖਤੀ ਰੂਪ ਚ ਲਿਆਵਾਂਗੇ,
ਹਾਂ,
ਮੈਂ ਮੈਂ ਕੱਲਾ ਲਿਖ, ਮੇਰੇ ਕੋਲ ਰਾਈਟ ਨਹੀਂ ਲਿਖਤੀ ਦੇਣ ਦਾ ਇਕੱਲੇ ਕੋਲੇ, ਮੈਂ ਪ੍ਰਸ਼ਾਸਨ ਨਾਲ ਪ੍ਰਸ਼ਾਸਨ ਦਾ ਗੱਲ ਪਹੁੰਚਦੀ ਕਰ
ਨਹੀਂ ਪਾਣੀ ਪਿਆਵਾਂਗੇ ਇਹਨੂੰ, ਇੱਥੇ ਲੜਾਈ ਆਪਣਾ।
ਗੱਲ ਕਦੋਂ ਕਰੋਗੇ?
ਦੇਣਾ।
ਕਦੋਂ ਕਰੇਗਾ ਗੱਲ?
ਮੈਂ ਮੈਂ ਤਾਂ ਕਰੀ ਜਾਣਾ, ਹੁਣ ਵੀ ਕਰ।
ਛੱਡਣਾ ਕਦੋਂ ਆ?
ਛੱਡਣਾ ਕਿਉਂ ਆ? ਕਹਿ ਆਪਦੇ ਚਾਚੇ ਨੂੰ, ਉਹਦਾ ਚਾਚਾ ਚਾਚਾ ਕਰਦੀ ਰਹਿੰਦੀ ਸੀਗੀ।
ਨਾ ਤੇਰਾ ਵੀ ਤਾਂ ਚਾਚਾ ਹੀ ਹੈ।
ਹਾਂ ਦੱਸ ਦੱਸ ਦੱਸ
ਮੇਰਾ ਚਾਚਾ ਚਾਚਾ ਹੈਗਾ, ਇਹਨੂੰ ਕਹਿ ਹੁਣ ਫੋਨ ਲਾਵੇ ਐਮਐਲਏ ਨੂੰ, ਲਾਵੇ ਫੋਨ ਐਮਐਲਏ ਨੂੰ, ਸੱਦੇ ਇੱਥੇ ਉਹਨੂੰ।
ਮੋੜ ਕੇ ਐਮਐਲਏ ਵੀ ਆ ਗਿਆ ਮਗਰ।
ਫੋਨ ਫਾਨ ਲਾਉਣ ਦੀ ਲੋੜ ਨਹੀਂ, ਜਦੋਂ ਵੀਡੀਓ ਦੇਖੀ ਨਾ ਆਪੇ ਆਊਗਾ ਐਮਐਲਏ, ਦੇਖੀ ਇੱਥੇ ਗੱਡੀ ਭਰ ਕੇ।
ਦੱਸੋ। ਲੈ ਵੀ ਚਾਚਾ ਮੰਨਦਾ ਨਹੀਂਗਾ, ਚਾਚਾ ਬੰਨਿਆ ਇੱਥੇ ਬਗਲਾ ਬਣ ਕੇ ਆਇਆ ਸੀ ਤੇ ਇੱਥੇ ਪਾਣੀ ਚ ਇਹਨੂੰ ਗੰਦੇ ਦੇ ਵਿੱਚ ਇੱਥੇ ਬੰਨ ਕੇ ਰੱਖ ਲਿਆ। ਤੁਹਾਡੇ ਸਾਹਮਣੇ ਆ ਮਾਮਲਾ, ਕੀ ਕਹੋਗੇ ਹੁਣ? ਐਮਐਲਏ ਸਾਹਿਬ ਨੂੰ ਸੱਦੋਗੇ ਫੋਨ ਕਰਕੇ?
ਨਹੀਂ ਨਹੀਂ, ਐਮਐਲਏ ਸਾਹਿਬ ਦੇ ਸਾਰਾ ਕੁਝ ਧਿਆਨ 'ਚ ਹੀ ਹੈ, ਤੁਹਾਡੀ ਵੀਡੀਓ ਪਹੁੰਚ ਹੀ ਜਾਣੀ ਆ ਉੱਥੋਂ ਤੱਕ।
ਛੱਡਣਾ ਕਿਵੇਂ? ਪਹਿਲਾਂ ਸਾਡੇ ਘਰ ਦੀ ਹਾਲਤ ਦਿਖਾਓ। ਮਜ਼ਦੂਰਾਂ ਦੀ ਤਾਂ ਕੋਈ ਗੱਲ ਨਹੀਂ ਕਰਦਾਗਾ, ਹੁਣ ਕਿਸਾਨਾਂ ਨੂੰ ਵੀ ਮੁਆਵਜ਼ਾ ਮਿਲ ਜਾਣਾ, ਸਾਰਾ ਕੁਝ ਨੂੰ ਮਿਲ ਜਾਣਾ।
ਹੂੰ
ਅਸੀਂ ਉਹ ਜਿਹੇ ਦੇ ਉਹ ਜਿਹੇ, ਕਿੱਥੋਂ ਅਸੀਂ ਖਾਵਾਂਗੇ, ਕੀ ਕਮਾਵਾਂਗੇ? ਆਹ ਭਈਆ ਵਿਚਾਰਾ ਬਿਹਾਰ ਚੋਂ ਆਉਂਦਾ, ਮੇਰੇ ਕੋਲੇ ਹਰ ਸਾਲ ਆ ਜਾਂਦਾ ਹੈਗਾ।
ਇਹ ਐਤਕੀ ਆ ਗਿਆ ਵੀ ਮਹੀਨਾ ਪਹਿਲਾਂ ਤੇ ਕਣਕਾਂ ਦੇਖ ਲੈ ਸਾਰੀਆਂ ਡਿੱਗ ਪਈਆਂ।
ਲਓ ਜੀ, ਮੰਦੇ ਮੰਦੇ ਹਾਲਾਤ ਵਾਕਈ ਹੋਏ ਆ ਬਾਰਿਸ਼ ਦੇ ਨਾਲ। ਤੇ ਹੁਣ ਤੁਹਾਨੂੰ ਇੱਥੇ ਪ੍ਰਧਾਨ ਜੀ ਨੂੰ ਜਿਹੜਾ ਇੱਥੇ ਛੱਡਣ ਦਾ, ਇੱਥੇ ਇਹਨਾਂ ਨੂੰ ਛੱਡਣਾ ਹੀ ਕਹਿੰਦੇ, ਪਰ ਪਹਿਲਾਂ ਸਾਡੇ ਘਰ ਦੇ ਹਾਲਾਤ ਵਿਖਾਓ। ਕੀ ਗੱਲ ਹੋ ਗਈ ਪ੍ਰਧਾਨ ਜੀ, ਖੁਰਕ ਲੜਦੀ ਆ?
ਕੁਛ ਨਹੀਂ ਯਾਰ, ਡੇਂਗੂ ਵਾਲਾ ਮੱਛਰ ਆ, ਇਹਨਾਂ ਨੇ ਪਹਿਲਾਂ ਹੀ ਮੈਂ ਤਾਂ ਠੀਕ ਨਹੀਂਗਾ।
ਲਓ ਜੀ, ਇਹ ਪ੍ਰਧਾਨ ਦੇ ਗਿੱਟਿਆਂ ਤੇ ਖੁਰਕ ਹੋਣ ਲੱਗੀ, ਪਾਣੀ 'ਚ ਪੰਜ ਸੱਤ ਮਿੰਟ ਬੈਠਾ। ਕੀ ਕਹੋਗੇ?
ਕੀ ਕਹਿਣਾ?
ਕੀ ਕਹੋਗੇ ਜੀ?
ਤੇ ਚਾਚਾ, ਅਸੀਂ ਰੋਜ਼ ਰਾਤ ਨੂੰ ਗਿੱਟੇ ਹੀ ਖੜਕਦੇ ਮਰ ਜਾਂਦੇ ਹੈਗੇ।
ਗਿੱਟੇ ਕੋਈ ਨਹੀਂ, ਤੁਸੀਂ ਬੀਬਾ ਕਾਨੂੰਨ ਹੱਥ 'ਚ ਲਿਆ ਨਾ, ਇਹ ਤੁਹਾਨੂੰ ਭੁਗਤਣਾ ਪਊਗਾ।
ਅਸੀਂ ਤਾਂ ਭੁਗਤਾਂਗੇ, ਮੈਂ ਤੁਹਾਨੂੰ ਦੱਸਾਂ, ਹਜੇ ਤਾਂ ਬੰਨਿਆ ਹੀ ਆ, ਦੋ ਤਿੰਨ ਮਹੀਨੇ ਦੇਖੀ ਸਹੀ, ਉਹ ਅੱਗੇ ਨੂੰ ਤੁਹਾਨੂੰ ਦੜਾ ਦੜਾ ਕੁੱਟਣਾ ਸਰਕਾਰਾਂ ਨੇ, ਮੈਂ ਤੁਹਾਨੂੰ ਆਹ ਦੱਸਾਂ ਲੋਕਾਂ ਨੇ।
ਤੁਸੀਂ
ਦੱਸੋ ਹੁਣ ਨੀਵੀਂ ਪਾਈ ਆ ਪ੍ਰਧਾਨ ਨੂੰ ਵੀ ਵੈਸੇ ਗੱਲ ਨਹੀਂ ਆਉਂਦੀ, ਕਿਉਂਕਿ ਹੁਣ ਕਹਿੰਦੇ ਗਿੱਟਿਆਂ ਦੇ ਖੁਰਕ ਲੜਦੀ ਆ।
ਚਲੋ ਕੋਈ ਨਹੀਂ, ਦੇਖਾਂਗੇ,
ਹੁਣ ਇਹਨੂੰ ਛੱਡ ਦਿਓ, ਘਰ ਦੇ ਹਾਲਾਤ ਤੁਸੀਂ ਦਿਖਾਓ, ਦੇਖੋਗੇ ਹਾਲਾਤ ਫੇਰ ਇਹ ਕਹਿੰਦੇ ਛੱਡਣਾ ਸੀ ਜੀ।
ਸਾਰਾ ਕੁਝ ਹੀ ਦੇਖੂੰਗਾ ਮੈਂ ਸਾਰਾ।
ਛੱਡ ਦਿਓ, ਛੱਡ ਦਿਓ, ਕੋਈ ਨੀ।
ਛੱਡ ਇਹਨੂੰ ਨਾਲ ਲੈ ਕੇ ਚੱਲਣਾ, ਹੁਣ ਇਹ ਘਰ ਦੇ ਹਾਲਾਤ ਤੁਹਾਨੂੰ ਮੈਂ ਦਿਖਾਊਂਗਾ, ਗਲੀਆਂ ਦੇ ਹਾਲਾਤ ਤੁਹਾਨੂੰ ਥੋੜੇ ਜਿਹੇ ਲੰਮੇ।
ਨਾਲ ਲੈ ਕੇ ਚੱਲਦੇ ਆ ਹੁਣ ਚਾਹ ਚੂ ਪੀਣੀ ਘਰੇ ਚੱਲ ਕੇ ਕਿ ਮੂਰਤੇ ਨਹੀਂ?
ਸਰਕਾਰਾਂ ਆਈਆਂ ਪਿਛਲੇ ਦਸ ਵੀਹ ਸਾਲਾਂ ਤੋਂ ਇਹ ਸੜਕ ਦਾ ਮਸਲਾ ਆਈ ਆ, ਬਾਕੀ ਸਾਰੇ ਪਾਸੇ ਸੜਕ ਹੈਗੀ ਆ।
ਕੋਈ ਨਹੀਂ, ਕੋਈ ਨਹੀਂ,
ਦੋ ਕੀ ਤਿੰਨ ਕੀ ਬਹੁਤ ਸਰਕਾਰਾਂ ਬਦਲ ਗਈਆਂ, ਆਹੀ ਹਾਲਾਤ ਰਹੇ ਆ। ਪਾਣੀ ਤੁਸੀਂ ਲੰਮੇ ਤੱਕ ਲਓ ਜੀ।
ਫੜ ਲੋ, ਜਾਣਾ ਫੜ ਲੋ, ਫੜ ਲੋ, ਭੱਜ ਨਾ ਜਾਵੇ ਹੁਣ ਕਿਤੇ।
ਆ ਵੇਖੋ, ਨਹੀਂ ਭੱਜਦਾ ਨਹੀਂ, ਭੱਜਦਾ ਨਹੀਂ, ਭੱਜਦਾ ਨਹੀਂ।
ਫੜ ਲੋ, ਫੜ ਲੋ,
ਘਰਾਂ ਦੇ ਹਾਲਾਤ ਦਿਖਾਉਣੇ ਆ।
ਵੇਖ ਕੇ ਜਾਊਂਗਾ ਵੇਖ ਕੇ ਵੇਖ ਕੇ ਜਾਊਂਗਾ, ਸਾਰਾ ਕੁਝ ਸਾਰਾ ਕੁਝ ਵੇਖ ਕੇ ਜਾਊਂਗਾ।
ਮੌਕਾ ਵੇਖ ਕੇ ਜਾਓ, ਆਇਆ ਨਹੀਂ ਜਾਂਦਾ। ਆ ਜਾਓ ਜੀ, ਮੌਕਾ ਵੇਖ ਕੇ ਜਾਓ, ਇੱਧਰ ਆਓ, ਇੱਧਰ
ਜਸਵਿੰਦਰ
ਆਇਆ ਬਈ ਲੈ ਆ। ਇੱਥੇ ਤੁਹਾਨੂੰ ਇੱਕ ਗੱਲਬਾਤ ਹੋਰ ਦੱਸ ਦੇਣੀ ਚਾਹਣਾ, ਜੇਕਰ ਇਹਨਾਂ ਨੇ ਨਸ਼ਾ ਵੰਡਿਆ ਤੇ ਇਹ ਵੀ ਕਾਨੂੰਨੀ ਜੁਰਮ ਆ, ਤੇ ਜੇ ਇਹਨਾਂ ਨੇ ਖਾਧਾ ਲੈ ਕੇ ਦੋ ਚਾਰ ਦਿਨਾਂ ਦੀ ਖਾਤਰ ਜੇ ਇਹਨਾਂ ਨੇ ਕੋਈ ਭੁੱਕੀ ਜਾਂ ਸ਼ਰਾਬ ਦਾ ਲਾਲਚ ਕੀਤਾ ਤੇ ਫਿਰ ਪੰਜ ਸਾਲ ਇਹ ਗੱਲ ਸੁਣਨ ਇਹ ਵੀ ਨਹੀਂ, ਕਿਉਂਕਿ ਇਹਨਾਂ ਨੇ ਗੱਲ ਕਾਹਦੀ ਸੁਣਨੀ ਹੈ ਜਦੋਂ ਬੰਦੇ ਨੂੰ ਪਹਿਲਾਂ ਕਾਣਾ ਕਰ ਲਿਆ ਜਾਂਦਾ। ਹਾਂ, ਇਹ ਮੈਂ ਕਹਿਣਾ ਤੁਹਾਨੂੰ ਜ਼ਰੂਰ ਕਿ ਕਿਸੇ ਨੂੰ ਇਸ ਤਰੀਕੇ ਨਾਲ ਬੰਨ ਲੈਣਾ, ਕਾਨੂੰਨ ਹੱਥ 'ਚ ਲੈਣਾ, ਇਹ ਗੱਲ ਵੀ ਸਹੀ ਨਹੀਂ ਹੈ। ਪਰ ਜੇ ਇਹ ਗੱਪ ਮਾਰਦੇ ਆ, ਲਾਰੇ ਲਾਉਂਦੇ ਆ, ਜਾਂ ਐਵੇਂ ਹੀ ਕਹਿ ਦੇਣਾ ਮੈਂ ਚੰਡੀਗੜ੍ਹ ਗਿਆ, ਕਿਤੇ ਬਾਹਰ ਗਿਆ, ਉਹ ਝੂਠ ਮਾਰਦੇ ਆ, ਤੇ ਇਹਨਾਂ ਵਾਸਤੇ ਵੀ ਸਹੀ ਨਹੀਂ ਆ। ਅਸੀਂ ਇਸ ਗੱਲ ਦੀ ਇਹ ਨਹੀਂ ਕਹਿਣਾ ਚਾਹੁੰਦੇ ਕਿ ਇਸ ਤਰੀਕੇ ਨਾਲ, ਪਰ ਹਾਂ ਪੰਜਾਬ ਦੇ ਮਸਲੇ ਹੱਲ ਕਰਨ ਦੇ ਵਾਸਤੇ ਸੋਚ ਵੀ ਬਦਲਣੀ ਪੈਣੀ ਆ। ਜੇ ਲੀਡਰਾਂ ਤੋਂ ਕੰਮ ਕਰਾਉਣੇ ਆ ਤੇ ਤੁਹਾਨੂੰ ਵੀ ਨਸ਼ਾ ਰਹਿਤ ਹੋਣਾ ਪੈਣਾ। ਛੋਟੀਆਂ ਛੋਟੀਆਂ ਚੀਜ਼ਾਂ ਤੇ ਵਿਕਣਾ ਨਹੀਂ। ਜਿਹੜੀਆਂ ਸਕੀਮਾਂ ਇਹ ਦਿੰਦੇ ਆ ਵੀ ਆਹ ਫ੍ਰੀ ਦੇ ਦਾਂਗੇ, ਉਹ ਕੁਝ ਵੀ ਫ੍ਰੀ ਨਹੀਂ ਮਿਲਦਾ, ਤੁਹਾਡੇ ਤੋਂ ਟੈਕਸ ਵਸੂਲਿਆ ਜਾਂਦਾ ਹਰੇਕ ਚੀਜ਼ ਦਾ। ਬਿਨਾਂ ਗੱਲ ਤੋਂ ਲਾਲਚ ਆ ਜਿਹੜਾ ਉਹ ਨਾ ਕੀਤਾ ਜਾਵੇ। ਹਰੇਕ ਚੀਜ਼ ਦਾ ਜਿਹੜਾ ਇਹ ਹੁੰਦਾ ਵੀ ਹਰੇਕ ਚੀਜ਼ ਦਾ ਇੱਕ ਹੱਦ ਹੁੰਦੀ ਆ, ਤੇ ਹੁਣ ਇੱਥੇ ਇਹਨਾਂ ਨੇ ਇਹ ਬੰਨ ਲਿਆ, ਇਹ ਵੀ ਗਲਤ ਗੱਲ ਆ। ਹੁਣ ਤੁਸੀਂ ਦੱਸੋ, ਤੁਸੀਂ ਜਿਹੜਾ ਕੁਝ ਜਾਂ ਤੁਸੀਂ ਕਰ ਲਿਆ, ਤੁਹਾਡਾ ਵੀ ਕਸੂਰ ਆ ਕੁਛ ਹੱਦ ਤੱਕ।
ਦੇਖੋ ਜੀ, ਕਸੂਰ ਤਾਂ ਮੰਨ ਲਓ ਇਹ ਨਾ ਪਰੰਪਰਾ ਕਿਹਨੇ ਤੋਰੀ ਹੈ?
ਹੂੰ
ਇਹ ਪਾਰਟੀਆਂ ਨੇ ਹੀ ਪਰੰਪਰਾ ਤੋਰੀ ਹੈ, ਨਸ਼ੇ ਵੰਡਣੇ ਜਾਂ ਪੈਸੇ ਵੰਡਣੇ ਜਾਂ ਲਾਲਚ ਦੇਣਾ। ਔਰ ਪੰਜੇ
ਤੁਸੀਂ ਲੈਂਦੇ ਕਿਉਂ ਆ? ਤੁਸੀਂ ਲੈ
ਮਜਬੂਰੀ ਇਹਨਾਂ ਦੀ ਮਜਬੂਰੀ ਵੀ ਹੋ।
ਮੈਂ ਸਾਡੀ ਮਜਬੂਰੀ ਹੈ, ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਆਈਆਂ
ਅੱਜ
ਹੂੰ
ਬਈ ਸਾਰੇ ਲੈ ਲੈਣ।
ਅੱਜ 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 ਦੇਖੋ,
ਕੋ- ਅਸੀਂ ਗਰੀਬ ਬੰਦੇ ਆ, ਗਰੀਬ ਬੰਦਾ ਥੋੜੇ ਦੇ ਨਾਲ ਲਾਲਚ ਆ ਲਾਲਚ ਆ ਜਾਂਦਾ ਹੈਗਾ।
ਹੂੰ
ਮੈਂ
ਇੱਕ ਮਿੰਟ ਜੀ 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 ਹਾਲਾਤ ਵੀ ਦਿਖਾਓਗੇ, ਕੀ ਕਹੋਗੇ ਬਾਪੂ ਜੀ?
ਘਰੇ ਆ ਸਾਡੇ ਘਰਾਂ ਦੀ ਹਾਲਤ ਦੇਖੋ, ਹਾਲਤ ਦੇਖੋ। ਇਹ ਕਹਿੰਦਾ
ਉਰੇ ਨੂੰ ਹੋ ਜਾਓ।
ਆਹ ਵੇਖੋ, ਇਹਨਾਂ ਦੇ ਬੁਰਾ ਹਾਲ ਹੋਇਆ ਪਿਆ। ਇਹ ਭੋਲਾਂ ਤੇ ਵੋਟਾਂ ਲੈ ਕੇ ਚੱਬ ਜਾਂਦੇ ਆ
ਹੂੰ ਹੂੰ
ਹੁਣ ਘਰ ਤਾਂ ਨਹੀਂ ਮੈਂ ਪਾ ਕੇ ਦੇਣੇ, ਦੱਸੋ।
ਤੇ ਸਾਨੂੰ ਆਹ ਕੋ ਕਰਾਂਗੇ, ਆਹ ਦੇਵਾਂਗੇ। ਤੇ ਹਾਲਤ ਵੇਖੋ, ਸਾਡਾ ਘਰ ਵੇਖੋ ਕੀ ਸਾਡਾ ਆ, ਪਾਣੀ ਹੋਇਆ, ਕਿੰਨਾ ਹਾਲ ਹੋਇਆ,
ਇਹ ਘਰ ਘਰ ਤਾਂ ਫਿਰ ਜੇ ਪਾਣੀ ਦਾ ਨਿਕਾਸ ਹੋਵੇ ਤੇ ਘਰ ਡਿੱਗਦੇ ਆ ਜੀ।
ਨਹੀਂ
ਬੁਰਾ ਹਾਲ ਆ ਕਰੀ ਜਾਂਦਾ।
ਹਾਂਜੀ, ਇੱਕ ਮਿੰਟ ਵੀਰ ਨੇ ਵੀ ਕਹਿਣਾ ਜੀ।
ਇਹ ਸਾਨੂੰ ਪੰਜ ਸਾਲ ਲੁੱਟਦੇ, ਅਸੀਂ ਦੋ ਦਿਨ ਇਹਨਾਂ ਦਾ ਖਾ ਲਾਂਗੇ ਤਾਂ ਕੀ ਘਟ ਜੂਗਾ ਇਹਨਾਂ ਦਾ?
ਜੀ ਜੀ ਇਹ ਕਹਿੰਦੇ ਵੀ ਅਸੀਂ ਇਹ ਪੰਜ ਸਾਲ ਲੁੱਟਦੇ, ਅਸੀਂ ਦੋ ਦਿਨ ਹੀ ਖਾਂਦੇ ਹਾਂ।
ਕੋਈ ਘਾਟਾ ਪੈਣ ਲੱਗਿਆ?
ਕੀ ਕਹੋਗੇ ਪ੍ਰਧਾਨ ਜੀ?
ਬਸ ਕੋਈ ਗੱਲ ਨਹੀਂ, ਫਿਰ ਚੱਲੀ ਜਾਣੋ ਜਿਵੇਂ ਸਿਸਟਮ ਜਿਵੇਂ ਪਿੱਛੇ ਪਝੱਤਰ ਸਾਲਾਂ ਦਾ ਚੱਲੀ ਜਾਂਦਾ, ਫਿਰ ਆਹੀ ਕੁਝ ਚੱਲੂਗਾ।
ਨਾਲੇ ਬਾਈ ਜਦੋਂ ਜਦੋਂ ਕੰਮ ਨਹੀਂ ਨਾ ਇਹ ਕਰਦੇ, ਫਿਰ ਅਹ, ਸਾਰੇ ਜਣੇ ਜਿਹੜੇ ਹੈਗੇ ਆ ਪੈਸੇ ਲੈਣ ਤੇ ਜਾਂ ਫਿਰ ਸ਼ਰਾਬਾਂ ਲੈਣ ਤੇ ਹੋ ਜਾਂਦੇ ਆ।
ਪੈਸੇ ਤਾਂ ਪਹਿਲਾਂ ਲੈ ਲੈਂਦੇ ਹੋ ਬੀਬਾ ਤੁਸੀਂ,
ਪੈਸੇ ਪੈਸੇ
ਤਾਂ ਹੀ ਤਾਂ ਹੀ ਪੈਸੇ ਲੈਣੇ
ਪੈਸੇ ਕਿਹੜਾ ਬਾਅਦ ਚ ਲੈਂਦੇ
ਪਰ ਕਿਤੇ ਨਾ
ਆ।
ਹੋ?
ਕਿਤੇ ਤੁਸੀਂ ਜੇ ਕੰਮ ਨਹੀਂ ਕੀਤਾ ਤੇ ਇਹਨਾਂ ਦੇ ਵੀ ਮਨਾਂ 'ਚ ਇਹ ਗੱਲ ਜੱਚ ਗਈ ਵੀ ਜੇ ਹੋ ਸਕਦਾ ਤਾਂ ਕੁਝ ਲੈਣਗੇ, ਜਿਹੜਾ ਕੁਝ ਦਿੰਦੇ ਆ ਉਹੀ ਲਾਹੇ ਦਾ ਸਹੀ।
ਫੇਰ ਛੋਟੇ ਵੀਰ ਕਿਸੇ ਨੂੰ ਤਾਂ ਪਹਿਲ ਕਰਨੀ ਪਊਗੀ। ਜੇ ਪਹਿਲਾਂ ਇਹ ਇਹਨਾਂ ਗੱਲਾਂ ਤੋਂ ਪਰਹੇਜ਼ ਕਰਨਗੇ ਨਾ ਕਿ ਅਸੀਂ ਨਸ਼ਾ ਨਹੀਂ ਲੈਣਾ, ਅਸੀਂ ਪੈਸਾ ਨਹੀਂ ਲੈਣਾ, ਅਸੀਂ ਆਹ ਨਹੀਂ ਕਹਿਣਾ ਕਿ ਸਾਡੀਆਂ ਪੰਜ ਵੋਟਾਂ ਸੱਤ ਵੋਟਾਂ ਸਾਡੇ ਨਾਲ ਡੀਲਾਂ ਕਰਨੀਆਂ, ਇਹ ਬੰਦ ਕਰਨਗੇ, ਤਾਂ ਸਿਸਟਮ ਦੇ ਵਿੱਚ ਸੁਧਾਰ ਜਿਹੜਾ ਉਹ ਪਬਲਿਕ ਤੋਂ ਸ਼ੁਰੂ ਹੋਊਗਾ, ਪਬਲਿਕ ਤੋਂ ਵਿਗਾੜ ਸ਼ੁਰੂ ਹੁੰਦਾ।
ਹੂੰ ਹਾਂ ਹੂੰ
ਜਦੋਂ ਸ਼ਰਤਾਂ ਦਾ ਪਹਿਲਾਂ ਰੱਖਦੇ, ਪਹਿਲਾਂ ਵੇਖ ਲੈਂਦੇ ਕਿਹੜਾ ਕਿੰਨੇ ਦਿੰਦਾ ਹੈਗਾ। ਇਹ ਚੀਜ਼ਾਂ ਮੈਂ ਠੀਕ ਹੈ, ਜੇ ਮੈਂ ਆਪਦੀ ਗਲਤੀ ਮੰਨਦਾ, ਕਦੇ ਕੋਈ ਬਲੇਮ ਲਾਉਂਦੇ, ਕਦੇ ਕੋਈ ਲਾਉਂਦੇ।
ਹੂੰ
ਹੁਣ ਮੈਂ ਇਹਨਾਂ ਨੂੰ ਕੀ ਪਤਾ ਕਿ ਸਾਰੇ ਪਿੰਡ ਦੇ ਸਾਈਨ ਕਰਾ ਕੇ ਤਾਂ ਮੈਂ ਕੋਈ ਮਤਾ ਨਹੀਂ ਪਾਉਣਾ ਹੁੰਦਾ, ਮੈਂ ਤਾਂ ਆਪਦੀ ਕੋਸ਼ਿਸ਼ ਕਰਦਾ।
ਹੂੰ ਨਹੀਂ, ਇਹ ਤਾਂ ਕਹਿੰਦੇ ਫੋਨ ਵੀ ਨਹੀਂ ਚੱਕਦਾ ਤੁਸੀਂ।
ਫਿਰ ਨਹੀਂ ਨਹੀਂ ਤੇ ਫੋਨ ਹੁਣ ਰਝੇਵੇਂ ਜਦੋਂ ਰਝੇਵਿਆਂ ਦੇ ਵਿੱਚ ਫੋਨ ਨਹੀਂ
ਕਾਹਦੇ ਰਜੇਵੇਂ ਚਾਚਾ?
ਇੱਕ ਮਿੰਟ, ਇੱਕ ਮਿੰਟ।
ਕਹਿੰਦੇ ਨਹੀਂ ਚੱਕਣਾ।
ਨਾ ਨਾ ਚਾਚਾ, ਕਾਹਦੇ ਰਜੇਵੇਂ? ਨਾ ਵੋਟਾਂ ਤੋਂ ਪਹਿਲਾਂ ਤਾਂ ਤੂੰ ਲੱਟਰ ਕੁੱਤੇ ਵਾਂਗੂ ਇੱਥੇ ਫਿਰਦਾ ਹੁੰਦਾ ਸੀ
ਨਹੀਂ ਨਹੀਂ, ਲੱਟ
ਕੁੜੀਏ ਮੂੰਹ ਸੰਭਾਲ ਕੇ ਬੋਲ,
ਗਲੀਆਂ 'ਚ, ਵੋਟਾਂ
ਆ ਲੱਟਰ
ਮੂੰਹ ਸੰਭਾਲ ਕੇ
ਮੰਗਦਾ ਗਲੀਆਂ 'ਚ ਫਿਰਦਾ ਸੀ।
ਕੁੱਤਾ ਕਹਿੰਦਾ ਪ੍ਰਧਾਨ ਨੂੰ, ਲੱਟਰ ਕੁੱਤਾ ਦੱਸਿਆ ਗਿਆ, ਲੱਟਰ ਕੁੱਤਾ ਨਾ ਕਹੋ ਤੁਸੀਂ, ਮੈਂ
ਹੁਣ ਹੁਣ ਹੁਣ
ਬੋਲੀ ਵੇਖੋ।
ਤੁਹਾਨੂੰ ਕਹਿੰਦਾ
ਜਦੋਂ ਹੁਣ ਜਦੋਂ ਵੀ ਇਹਨਾਂ ਨੂੰ ਫੋਨ ਕਰਦੇ ਆ, ਇਹਨਾਂ ਦੇ ਉਹ ਦੋ ਚਾਰ ਜਮੂਰੇ ਜਿਹੇ ਰੱਖਿਆ ਫੋਨ 'ਚ, ਹੈਲੋ ਬਾਈ ਤਾਂ
ਜਮੂਰੇ
ਉਹ ਬੰਦੇ ਐ, ਉਹ ਬੰਦੇ ਐ, ਉਹ ਬੰਦੇ
ਬਿਜੀ ਆ, ਬਾਈ ਤਾਂ ਚੰਡੀਗੜ੍ਹ ਤੁਰਿਆ ਫਿਰਦਾ। ਨਾ ਚਾਚਾ ਬੰਦੇ ਹੀ ਆ, ਅਸੀਂ ਵੀ ਬੰਦੇ ਹੀ ਆ, ਅਸੀਂ ਆ ਜਿਹੜੇ ਗੰਦ 'ਚ ਰਹਿੰਦੇ ਆ, ਅਸੀਂ ਵੀ ਬੰਦੇ ਹੀ ਆ।
ਉਹ ਉਹਨਾਂ ਨੂੰ ਬਕਾਇਦਾ ਤਨਖਾਹਾਂ ਮਿਲਦੀਆਂ ਫੋਨ ਚੱਕਣ ਦੀਆਂ। ਜੇ ਮੇਰੇ
ਫੋਨ ਚ ਨਹੀਂ, ਫਿਰ ਕੰਮ ਵੀ ਕਰੋ ਨਾ, ਉਹਨਾਂ ਨੂੰ ਤਨਖਾਹ ਦਿੰਦੇ ਆ। ਇਹਨਾਂ ਦਾ ਵੀ ਰੋਸ ਕਿਤੇ ਨਾ ਕਿਤੇ ਸਹੀ ਆ।
ਛੋਟੇ ਵੀਰ ਜਦੋਂ ਮੈਂ ਇਹਨਾਂ ਦੇ ਜਦੋਂ ਮੈਂ
ਤੁਸੀਂ ਤੁਸੀਂ ਇਹ ਗੱਲ ਦੱਸੋ, ਪਹਿਲਾਂ ਵੋਟਾਂ ਤੋਂ ਪਹਿਲਾਂ ਗਲੀਆਂ 'ਚ ਗੇੜੇ ਕੱਢਦੇ ਸੀ ਦਸ ਦਸ ਗੇੜੇ,
ਤੇ ਮੈਂ ਤਾਂ ਹੁਣ ਵੀ ਕੱਢਣ ਆਇਆ ਸੀਗਾ, ਸੱਦਿਆ ਇਹਨਾਂ ਨੇ,
ਤੇ ਹੁਣ ਹੁਣ ਤਾਂ ਸੱਦਿਆ ਇਹਨਾਂ ਨੇ ਤੁਹਾਨੂੰ
ਲਿਆਂਦਾ ਗਿਆ ਇਹਨੂੰ।
ਉਹਨਾਂ ਦਾ ਕਿਹੜਾ।
ਪਰ
ਬਾਈ ਜੀ, ਬਾਈ ਜੀ ਉਦੋਂ ਨਾ ਇਹ ਜਾਂਦਾ ਹੁੰਦਾ ਸੀ ਬੰਦਾ, ਮੈਨੂੰ ਦਾਰੂ ਦੀ ਪੇਟੀ ਦੇ ਦਿਓ ਇੰਨੀਆਂ ਵੋਟਾਂ ਪਾਉਂਗਾ, ਮੈਨੂੰ ਪੋਸਟ ਦੇ ਦਿਓ ਇੰਨੀਆਂ ਵੋਟਾਂ ਪਾਉਂਗਾ, ਧੱਕੇ ਨਾਲ ਲਿਆਉਂਦਾ ਪ੍ਰਧਾਨ।
ਤੜਕੇ ਚਾਰ ਵਜੇ ਨੂੰ ਜਾ ਕੇ ਸੌ ਗ੍ਰਾਮ ਪੋਸਤ ਪਹਿਲਾਂ ਖਾਂਦਾ ਸੀ ਸਭ ਤੋਂ ਪਹਿਲਾਂ, ਇਹ ਠਾ ਕੇ ਬੈਲ ਵਜਾ ਕੇ।
ਕਿਤੇ ਨਾ ਕਿਤੇ ਬਦਲਣਾ ਪਊਗਾ, ਸੋਚ ਤੁਹਾਨੂੰ ਬਦਲਣੀ ਪੈਣੀ ਹੈ। ਇੱਥੇ ਤਕੜੇ ਮਾੜੇ ਦੀ ਗੱਲ ਨਹੀਂ, ਗੱਲ ਜੇ ਪਿੰਡ ਦਾ ਵਿਕਾਸ ਕਰਾਉਣਾ, ਤੁਹਾਡਾ ਸਰਪੰਚ ਉੱਠੇ, ਤੁਹਾਡਾ ਐਮਸੀ ਉੱਠਦਾ, ਤੁਹਾਡਾ ਪ੍ਰਧਾਨ ਉੱਠਦਾ, ਤੁਸੀਂ ਭਲਾ ਲੀਡਰ ਕੋਈ ਵੱਡਾ ਐਮਐਲਏ ਚੁਣਦੇ ਹੋ। ਜੇ ਤਾਂ ਛੋਟੀਆਂ ਛੋਟੀਆਂ ਚੀਜ਼ਾਂ ਤੇ ਤੁਸੀਂ ਵਿਰਨਾ ਤੇ ਫੇਰ ਤਾਂ ਆਹੀ ਹਾਲਾਤ ਆ ਜਿਹੜੇ ਰਹਿਣਗੇ। ਹੁਣ ਇਹ ਜੇ ਦੋ ਬੰਦੇ ਦਾਅਵੇ ਨਾਲ ਸੌ ਬੰਦੇ ਨੂੰ ਕਹਿੰਦੇ ਆ, ਕਿਤੇ ਨਾ ਕਿਤੇ ਇਹਨਾਂ ਨੇ ਖਾਧਾ, ਕਿਉਂਕਿ ਜਿਵੇਂ ਵੀਰ ਨੇ ਗੱਲ ਕਹੀ ਸੀ ਕਿ ਜੇ ਅਸੀਂ ਦੋ ਦਿਨ ਖਾ ਲਿਆ ਕੀ ਹੋ ਗਿਆ, ਇਹ ਪੰਜ ਸਾਲ ਖਾਣਗੇ। ਪਰ ਤੁਸੀਂ ਇਹ ਵੀ ਸੋਚੋ ਵੀ ਆਪਣੇ ਦੋ ਦਿਨ ਖਾਣ ਦੇ ਨਾਲ ਇਹ ਪੰਜ ਸਾਲਾਂ ਲਈ ਸਾਡੇ ਤੇ ਹੱਕ ਜਮਾਉਂਦੇ ਆ ਵੀ ਅਸੀਂ ਤੁਹਾਨੂੰ ਆਹ ਦਿੱਤਾ, ਅਸੀਂ ਤੁਹਾਨੂੰ ਆਹ ਦਿੱਤਾ। ਵੋਟ ਦੀ ਬਹੁਤ ਵੱਡੀ ਕੀਮਤ ਹੁੰਦੀ ਆ। ਹਾਂ, ਇਹਨਾਂ ਨੇ ਕੁਝ ਲੈ ਲਿਆ ਤੇ ਇਹਨਾਂ ਦੀ ਕਿਤੇ ਨਾ ਕਿਤੇ ਮਜਬੂਰੀ ਵੀ ਹੋਊਗੀ ਜੀ।
ਛੋਟੇ ਵੀਰ ਇੱਕ ਹੋਰ ਵੀ ਗੱਲ ਹੈ, ਇਹ ਮੋਤਬਰ ਬੰਦੇ ਆ ਦੇਖੋ, ਠੀਕ ਹੈ, ਗਰਮੀ ਸਰਦੀ 'ਚ ਬਹੁਤ ਕੁਝ ਮੇਰੇ ਕੋਲੋਂ ਵੀ ਕਿਹਾ ਗਿਆ, ਇਹਨਾਂ ਨੇ ਵੀ ਜੋ ਕੀਤਾ, ਠੀਕ ਹੈ, ਅਸੀਂ ਤਾਂ ਚਲੋ ਕੋਈ ਨਹੀਂ, ਇਹਨਾਂ ਦੇ ਚੁਣੇ ਹੋਏ ਆ, ਜਦੋਂ ਮਾਫੀ ਵੀ ਮੰਗ ਲਾਂਗੇ, ਪਰ ਇਹ ਜਦੋਂ ਬੈਠਦੇ ਆ ਨਾ ਮੋਤਬਰ ਬੰਦੇ, ਇਹਨਾਂ ਨੂੰ ਕਹਿਣੇ ਹੁੰਦੇ ਆ ਕਿ ਤੁਸੀਂ ਜਦੋਂ ਕੋਈ ਸੜਕ ਬਣਦੀ, ਕੋਈ ਗਲੀ ਬਣਦੀ, ਕੋਈ ਨਾਲੀ ਬਣਦੀ, ਕੋਈ ਵੀ ਪ੍ਰੋਜੈਕਟ ਲੱਗਦਾ, ਉਦੋਂ ਤੁਸੀਂ ਕਹਿ ਦਿੰਦੇ ਆ ਕਿ ਜਿੰਨੇ ਪੈਸੇ ਉੱਤੋਂ ਚੱਲਦੇ ਸੈਂਟਰ ਤੋਂ ਉਹਨੇ ਲੱਗਦੇ ਨਹੀਂ, ਤੇ ਜਦੋਂ ਥੱਲਿਓਂ ਸਾਡੇ ਤੋਂ ਲੱਗਣੇ ਸ਼ੁਰੂ ਹੋ ਜਾਂਦੇ ਆ, ਜਦੋਂ ਮੇਰੇ ਵਰਗਾ ਸਧਾਰਨ ਬੰਦਾ ਢਾਈ ਪੌਣੇ ਤਿੰਨ ਕਿੱਲਿਆਂ ਦੇ ਵਿੱਚੋਂ ਡੇਢ ਸਵਾ ਕਿੱਲਾ ਡੇਢ ਕਿੱਲਾ ਵੇਚ ਕੇ ਇਲੈਕਸ਼ਨ ਜਿੱਤੂਗਾ ਤੇ ਹਰੇਕ ਨੇ ਆਪਦੇ ਪੂਰੇ ਕਰਨੇ ਆ, ਫਿਰ ਉੱਤੋਂ ਬੇਸ਼ੱਕ ਸੌ ਰੁਪਈਆ ਚੱਲੇ, ਥੱਲੇ ਆਉਂਦਾ ਤਾਂ ਫਿਰ ਉਹ ਵੀਹ ਰੁਪਏ ਹੀ ਰਹਿ ਜਾਂਦੇ, ਓਨੇ ਕੀ ਲੱਗਣਗੇ।
ਹੂੰ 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 ਵੀਰ।
ਵੀਹ ਰੁਪਏ ਇਹ ਗੱਲਾਂ ਦੀ ਰਹਿ ਜਾਂਦੇ ਆ, ਇਹ ਤੁਹਾਡੇ ਸਾਹਮਣੇ ਆ। ਪ੍ਰਧਾਨ ਸਾਹਿਬ ਨੇ ਆਪਦੇ ਵੱਲੋਂ ਤੇ ਇਹ ਗੱਲ ਕਹਿ ਦਿੱਤੀ ਗਈ ਕਿ ਉੱਤੋਂ ਸੌ ਰੁਪਿਆ ਪੰਜ ਸੌ ਦਾ ਵੀਹ ਰੁਪਏ ਬਣ ਜਾਂਦੇ ਆ। ਹੁਣ ਤੁਹਾਡਾ ਤੁਸੀਂ ਕੀ ਕਹਿਣਾ ਹੈ?
ਦੇਖੋ ਜੀ, ਮੈਂ ਤਾਂ ਇਹ ਗੱਲ ਕਹਿਣਾ ਵੀ ਇਹਨਾਂ ਨੇ ਕਹਿਤਾ ਉੱਤੋਂ ਇੰਨੇ ਆਉਂਦੇ ਆ, ਹੇਠਾਂ ਰਹਿੰਦੇ ਇੰਨੇ ਰਹਿ ਜਾਂਦੇ ਆ। ਔਰ ਇਹ ਕਹਿੰਦੇ ਵੀ ਮੈਂ ਡੇਢ ਕਿੱਲਾ ਜ਼ਮੀਨ ਵੇਚ ਕੇ ਫਿਰ ਪ੍ਰਧਾਨ ਬਣਿਆ ਜਾਂ ਜੋ ਵੀ ਬਣਿਆ ਹੈਗਾ। ਇਹਨਾਂ ਇਹ ਵੀ ਸੋਚਦੇ ਵੀ ਮੈਂ ਹੋਰ ਕਮਾ ਲਾਂ, ਹੋਰ ਕਮਾ ਲਾਂ।
ਹੂੰ
ਜੇ ਹੋਰ ਕਮਾਉਣ ਤੇ ਲੱਗ ਜਾਣਗੇ ਤਾਂ ਪਿੱਛੇ ਤਾਂ ਫਿਰ ਵੀਹ ਰੁਪਈਏ ਰਹਿ ਜਾਣੇ ਹੈਗੇ ਆ।
ਹੂੰ ਹੂੰ
ਦੂਜੀ ਗੱਲ, ਸਭ ਤੋਂ ਵੱਡਾ ਮਸਲਾ ਅੱਜ ਕੀ ਹੈ? ਅੱਜ ਸਾਰੀਆਂ ਫਸਲਾਂ ਸਾਡੀਆਂ ਮਰ ਗਈਆਂ, ਕਿਸਾਨਾਂ ਦੀਆਂ ਮਰ ਗਈਆਂ। ਕਿਸਾਨਾਂ ਦੇ ਖੇਤਾਂ 'ਚ ਇਹ ਬੰਦਾ ਨਾਲ ਗਿਆ, ਗਰਦੌਰੀਆਂ ਕਰਾਉਣ, ਜੋ ਵੀ ਦਿਖਾਉਣ, ਫਸਲਾਂ ਦਿਖਾਉਣ ਨਾਲ ਗਿਆ, ਪਰ ਸਾਡੇ ਲਈ ਸਾਡੇ ਲਈ ਇਹਨੂੰ ਜ਼ਬਰਦਸਤੀ ਸੱਦ ਕੇ ਲਿਆਂਦਾ ਆ।
ਹੂੰ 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 ਹੂੰ
ਸਾਡੇ ਕੋਠੇ ਡਿੱਗ ਪਏ ਗਰੀਬਾਂ ਦੇ, ਇਹ ਇਹ ਸਾਡੇ ਘਰ ਨਹੀਂ ਦਿਸੇ ਇਹਨੂੰ ਵੀ ਮੈਂ ਵੀ ਇਹ ਦਿਖਾ ਦਿਆਂ,
ਹੂੰ
ਸਾਰਿਆਂ ਦਾ ਸਾਰਿਆਂ ਦਾ ਇੱਕ
ਜਿਹੜੇ ਉੱਤੋਂ ਆਏ ਆ ਬੰਦੇ ਉਹਨਾਂ ਨੂੰ ਦਿਖਾ ਦਿਆਂ ਮੈਂ ਇਹ ਵੀ ਵੀ ਗਰੀਬਾਂ ਦੀ ਵੀ ਮੈਂ ਕੋਈ ਸਾਰ ਲੈ ਲਵਾਂ।
ਜੀ
ਉਹ ਇਹਨਾਂ ਦੇਖਿਆ ਨਹੀਂਗਾ।
ਹੂੰ ਹੂੰ
ਹੁਣ ਅਸੀਂ ਜ਼ਬਰਦਸਤੀ ਲਿਆਂਦਾ ਤੇ ਅੱਜ ਇਹ ਗੱਲਾਂ ਕਰਦਾ ਹੈਗਾ।
ਹਾਂ, ਇਹ ਇਹ ਗੱਲ ਕਿਤੇ ਨਾ ਕਿਤੇ ਹੈਗੀ ਆ, ਭਾਈਚਾਰਕ ਸਾਂਝ ਆ, ਠੀਕ ਆ, ਇਹ ਗਏ ਆ, ਜਾਣਾ ਫਰਜ਼ ਵੀ ਬਣਦਾ ਜੇ ਫਸਲਾਂ ਡਿੱਗੀਆਂ, ਠੀਕ ਆ। ਤੇ ਮੈਂ ਇਹ ਵੀ ਗੱਲ ਕਹਿਣਾ ਵੀ ਜੇਕਰ ਉਹਨਾਂ ਦੇ ਨਾਲ ਪ੍ਰਧਾਨ ਸਾਹਿਬ ਗਏ ਆ, ਗਰਦੌਰੀਆਂ ਕਰਾਈਆਂ, ਹੱਕ ਮਿਲਣਾ ਚਾਹੀਦਾ, ਛੇ ਮਹੀਨੇ ਫਸਲ ਪਾਲੀ। ਇੱਥੇ ਕੋਈ ਪਾੜੇ ਦੀ ਗੱਲ ਨਹੀਂ ਕਰ ਰਹੇ, ਕੋਈ ਵਿਤਕਰੇ ਦੀ ਗੱਲ ਨਹੀਂ, ਪਰ ਹਾਂ ਗਰੀਬਾਂ ਨਾਲ ਇਹਨਾਂ ਦੀਆਂ ਦਿਹਾੜੀਆਂ ਠੱਪ ਹੋ ਗਈਆਂ, ਕੰਮ ਠੱਪ ਹੋ ਗਿਆ, ਘਰ ਡਿੱਗ ਪਏ, ਕਿਸੇ ਦੀ ਛੱਤ ਡਿੱਗ ਪਈ, ਉਹਨਾਂ ਲਈ ਵੀ ਤਾਂ ਸਰਕਾਰ ਨੂੰ ਕੁਛ ਸੋਚਣਾ ਚਾਹੀਦਾ, ਇਹਨਾਂ ਨੂੰ ਵੀ ਤਾਂ ਕੁਛ ਦੇਣਾ ਚਾਹੀਦਾ ਨਾ।
ਸਾਡੇ ਸਾਡੇ ਵਾਸਤੇ ਤਾਂ ਦੇਖੋ ਵੋਟ ਦੀ ਕੀਮਤ, ਹਰ ਇੱਕ ਦੀ ਵੋਟ ਸਾਡੇ ਵਾਸਤੇ ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ।
ਹੂੰ ਹੂੰ ਹੂੰ
ਸਾਡੇ ਵਾਸਤੇ ਤਾਂ ਵੋਟ ਵੋਟ ਹੈ ਨਾ, ਫੇਰ ਹੀ ਜਿੱਤਦੇ ਆ, ਫੇਰ ਹੀ ਬਣਦੇ ਆ। ਅਸੀਂ ਤਾਂ ਹੁਣ ਇੱਕ ਪ੍ਰਪੋਜ਼ਲ ਬਣਾ ਕੇ ਦੇਣਾ ਹੁੰਦਾ।
ਹੂੰ
ਇੱਕ ਪਾਸੇ ਜੇ ਗਰਦੌਰੀਆਂ ਹੋਣੀਆਂ, ਜੇ ਫਸਲਾਂ ਦਾ ਦੇਖਣਾ ਅਸੀਂ, ਤੇ ਉਦੋਂ ਬਾਅਦ ਦੇ ਵਿੱਚ ਸਾਰਿਆਂ ਦੀ ਵਾਰੀ ਆਉਣੀ ਹੈ। ਅਸੀਂ ਹਰ ਇੱਕ ਚੀਜ਼ ਦੀ, ਚਾਹੇ ਕਿਸੇ ਦਾ ਘਰ ਡਿੱਗਿਆ, ਚਾਹੇ ਕਿਸੇ ਦਾ ਕੋਈ ਹੋਰ ਮਾਲ ਧਨ ਦਾ ਨੁਕਸਾਨ ਹੋਇਆ, ਅਸੀਂ ਉਹ ਸਾਰੀਆਂ ਚੀਜ਼ਾਂ ਦੀ ਪ੍ਰਪੋਜ਼ਲ ਬਣਾ ਕੇ ਭੇਜ ਸਕਦੇ ਹਾਂ।
ਹੂੰ ਹੂੰ
ਅੱਗੋਂ ਤਾਂ ਜੋ ਬਿਊਰੋਕ੍ਰੇਸੀ ਹੈ, ਜੋ ਸਰਕਾਰ ਦਾ ਸਿਸਟਮ ਹੈ, ਉਹ
ਨਹੀਂ, ਤੁਸੀਂ ਤੁਸੀਂ ਦੇ ਸਕਦੇ ਹੋ, ਮੈਂ ਤੁਹਾਡੀ ਗੱਲ ਨਾਲ ਐਗਰੀ ਹਾਂ ਪ੍ਰਧਾਨ ਸਾਹਿਬ, ਪਰ ਜਿਵੇਂ ਵੀਰ ਨੇ ਕਿਹਾ, ਮਜ਼ਦੂਰ ਨੇ, ਵੀ ਤੁਸੀਂ ਉਹਨਾਂ ਨੇ ਗਰਦੌਰੀਆਂ ਕਰਾਇਆ, ਇਹ ਜਾਇਆ, ਸਾਰੀ ਰਿਪੋਰਟ ਦਿੱਤੀ ਆ, ਪਰ ਇਹਨਾਂ ਕੋਲ ਆਉਣ ਲਈ ਤੁਹਾਨੂੰ ਗੱਪ ਮਾਰ ਕੇ ਸੱਦਣਾ ਪਿਆ।
ਹਲੇ ਆਹੀ ਵਹਿਮ ਹੈ, ਆਹੀ ਵਹਿਮ ਹੈ ਵੀਰੇ, ਛੋਟੇ ਵੀਰ, ਆਹੀ ਵਹਿਮ ਹੈ।
ਹੂੰ ਹੂੰ
ਹਲੇ ਕੋਈ ਰਿਪੋਰਟ ਨਹੀਂ ਬਣਾ ਕੇ ਦਿੱਤੀ।
ਹੂੰ
ਪੂਰੇ ਹਲਕੇ ਦੀ, ਪੂਰੇ ਜ਼ਿਲ੍ਹੇ ਦੀ ਪ੍ਰਪੋਜ਼ਲ ਜਿਹੜੀ ਬਣ ਕੇ ਜਾਣੀ ਹੈ ਨਾ, ਉਹ ਕਿਹਦਾ ਕਿੰਨਾ ਨੁਕਸਾਨ ਹੋਇਆ, ਕਿਹਦਾ ਘਰ ਦਾ ਹੋਇਆ, ਕਿਹਦਾ ਮਾਲ ਦਾ ਹੋਇਆ, ਕਿਹਦਾ ਫਸਲ ਦਾ ਹੋਇਆ, ਉਹ ਸਾਰੀ ਬਣ ਕੇ ਜਾਣੀ ਹੈ।
ਹੂੰ
ਇਹ ਤਾਂ ਕੋਲੋਂ ਸੱਥ 'ਚ ਬੈਠ ਕੇ ਨਾ ਕਈ ਵਾਰੀ, ਇਹ ਮੈਂ ਗਲਤ ਨਹੀਂ ਕਹਿੰਦਾ ਸੱਥ 'ਚ ਬੈਠਣਾ, ਕਈ ਵਾਰੀ ਉੱਥੇ ਜਿਹੜੀ ਖੁੰਡ ਚਰਚਾ ਚੱਲਦੀ ਹੈ ਨਾ, ਉਹਦੇ ਵਿੱਚ ਬਸ ਐਂ ਹੁੰਦਾ ਵੀ ਯਾਰ ਫਲਾਨੇ ਦੇ ਗੇੜਾ ਮਾਰ ਗਏ ਸੀ, ਉਹਨੂੰ ਤਾਂ ਆ ਜਾਊਗਾ ਹੁਣ, ਉਹਨੂੰ ਤਾਂ ਕਣਕ ਦਾ, ਉਹਦੀ ਤਾਂ ਡਿੱਗੀ ਵੀ ਨਹੀਂ, ਉਹ ਤਾਂ ਫਲਾਨਾ ਨਹੀਂ ਹੋਇਆਗਾ। ਸਾਨੂੰ ਅਸੀਂ ਸਾਰਿਆਂ ਨੂੰ ਇੱਕ ਅੱਖ ਨਾਲ ਵੇਖਦੇ ਹਾਂ। ਅਸੀਂ ਹਾਲੇ ਤਾਂ ਅਸੀਂ ਤਿਆਰ ਕਰ ਰਹੇ ਹਾਂ ਸਾਰਾ ਖਾਕਾ ਬਣ ਕੇ, ਉਹ ਤੋਂ ਬਾਅਦ ਦੇ ਵਿੱਚ ਜਾਣਾ ਹੈਗਾ।
ਹੂੰ
ਅਸੀਂ ਸਾਰੀ ਪੂਰੀ ਰਿਪੋਰਟ ਸਾਰੇ ਆਪਦੇ ਜ਼ਿਲ੍ਹੇ ਦੀ ਪੂਰੀ ਰਿਪੋਰਟ ਬਣਾ ਕੇ ਦੇਣੀ ਹੈ ਕਿ ਕਿਹਦਾ ਮਜ਼ਦੂਰ ਦਾ, ਗਰੀਬ ਦਾ, ਫਸਲ ਦਾ, ਕਿਹਦਾ ਮਾਲ ਧਨ ਦਾ ਕੀ ਨੁਕਸਾਨ, ਅਸੀਂ ਸਾਰੀ ਬਣਾ ਕੇ ਦੇਣੀ ਹੈ।
ਹੂੰ
ਅਸੀਂ
ਉਹ ਬਾਈ ਜੀ, ਸਾਡੇ ਤਾਂ ਵਾਰੀ ਨਹੀਂ ਆਉਂਦੀ ਗੀ।
ਹੂੰ
ਇਹ ਨੰਬਰਾਂ ਦੇ ਵਿੱਚ ਸਾਡੇ ਤਾਂ ਵਾਰੀ ਨਹੀਂ ਆਉਂਦੀ।
ਇੱਕ ਤਾਂ
ਇਹ ਬਾਈ ਦੇ ਪਿੱਛੇ ਲਾ ਕੇ ਪੰਤਾਲੀ ਵੋਟਾਂ ਪਾਈਆਂ ਐਤਕੀ।
ਹੂੰ
ਹੁਣ ਇਹਨਾਂ ਖਿੱਚਾ ਤੂੰ ਹੋਈ ਆ, ਹੁਣ ਕਹਿੰਦਾ ਵਰਾ ਕੇ ਲਿਆਉਣਾ ਕਿਵੇਂ ਨਾ ਕਿਵੇਂ, ਤੇ ਹੁਣ ਗੱਲ ਕਰਾਂਗੇ ਉਹਦੇ ਨਾਲ ਮੇਰੇ ਨਾਲ, ਤਾਂ ਕਰਕੇ ਬੱਦਾ ਇਹਨੂੰ ਬਾਈ।
ਹੂੰ
ਇੱਕ ਵਾਰੀ ਆ ਕੇ ਸਾਡੀਆਂ ਅੱਖਾਂ ਤਾਂ ਠੰਡੀਆਂ ਕਰ ਦਿੰਦਾ ਨਾ, ਆਪਦੇ ਆਪ ਆ ਕੇ ਅੱਖਾਂ
ਜੀ ਜੀ
ਮੈਂ ਤਾਂ ਆਉਣਾ ਸੀ, ਤੁਸੀਂ ਤਾਂ ਮੈਨੂੰ ਠੰਡਾ
ਠੰਡੀਆਂ ਕਰ ਦਿੰਦਾ। ਇਹ ਤਾਂ
ਇੱਥੇ
ਕਰ।
ਤੁਹਾਡੇ ਕੋਲੇ ਆਇਆ।
ਮਾਮਲਾ ਹੁਣ ਇਸੇ ਤਰ੍ਹਾਂ ਨਹੀਂ ਇਹ ਵਧੀ ਜਾਣਾ, ਪਰ ਤੁਹਾਡੇ ਸਾਹਮਣੇ ਆ, ਇਹ ਸੋਚਣਾ ਚਾਹੀਦਾ, ਸਰਕਾਰਾਂ ਨੂੰ ਸਾਥ ਦੇਣਾ ਚਾਹੀਦਾ। ਹਾਲਾਤ ਆ ਜਿਹੜੇ ਪੰਜਾਬ ਦੇ ਉਹ ਬਹੁਤ ਮੰਦੇ ਆ। ਪਾਣੀ ਤੁਹਾਨੂੰ ਮੈਂ ਸਾਰੀ ਸੜਕ ਤੇ ਵਿਖਾਤਾ, ਘਰ ਦੇ ਹਾਲਾਤ ਆ ਮੈਂ ਤੁਹਾਨੂੰ ਅੰਦਰੋਂ ਆ ਜਿਹੜੇ ਉਹ ਵਿਖਾ ਦੇਣੇ ਆ, ਕਿਸ ਤਰ੍ਹਾਂ ਦੇ ਘਰ ਡਿੱਗੇ ਨੇ, ਹਾਲਾਤ ਆ ਜਿਹੜੇ ਉਹ ਖਰਾਬ ਇੱਥੇ ਹੋਏ ਨੇਗੇ, ਮਾਹੌਲ ਵੀ ਤਣਾਅਪੂਰਨ ਜਿਹੜਾ ਇੱਥੇ ਹੋਇਆਗਾ।
ਹਾਲਾਤ ਇੱਥੇ ਪੂਰੇ ਤਣਾਅਪੂਰਨ ਬਣੇ ਆ। ਇੱਥੇ ਹੁਣ ਇਹਨਾਂ ਦੇ ਆਖਰਕਾਰ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਆ ਜਿਹੜੀ ਉਹ ਵੀ ਹੋਣੀ ਚਾਹੀਦੀ ਹੈ। ਮਾਤਾ ਨੇ ਕੁਝ ਕਹਿਣਾ, ਮੈਂ ਉਹਦੇ ਨਾਲ ਵੀ ਗੱਲ ਕਰੂ। ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਕੰਮ ਕੁੱਲ ਪਿੰਡਾਂ 'ਚ ਦੋ ਦੋ ਮਹੀਨਿਆਂ ਦਾ ਕੰਮ ਆਉਂਦਾ, ਸਾਡੇ ਸਾਲ ਹੋ ਗਿਆ ਕੰਮ ਨਹੀਂ ਆਇਆ ਨਰੇਗਾ ਦਾ।
ਹੂੰ
ਅਸੀਂ ਹਾਂ, ਜਮਾਂ ਹੀ ਬੰਦ ਆ, ਸਾਡੇ ਆਉਂਦਾ ਹੀ ਨਹੀਂ ਕੰਮ ਬਸ ਨਰੇਗਾ ਦਾ।
ਬੰਦ ਆ ਨਰੇਗਾ ਦਾ ਕੰਮ ਕਿੰਨਾ ਟਾਈਮ ਹੋ ਗਿਆ?
ਸਾਲ ਹੋ ਗਿਆ।
ਕੋਈ ਸਾਲ ਚੋਂ ਕੀ ਨਾ ਦਸ ਪੰਦਰਾਂ ਦਿਨ ਕੰਮ ਚੱਲਦਾ,
ਇੱਕ ਸਾਲ ਦੇ ਵਿੱਚ ਜਿਹੜਾ
ਹਾਂ।
ਨਹੀਂ ਸੌ ਦਿਨ ਦਾ ਕੰਮ ਗਿਣਿਆ।
ਤੁਸੀਂ ਵੇਖ ਲਓ ਵੀ ਕੰਮ ਆ ਜਿਹੜਾ ਇਹ ਕਹਿੰਦੇ ਆ ਨਹੀਂ ਰਿਹਾ। ਇਹ ਕਹਿੰਦੇ ਅਸੀਂ ਤਾਂ ਉਦਾਂ ਵੀ ਕਿਸੇ ਤੋਂ ਕੁਝ ਨਹੀਂ ਮੰਗਦੇ, ਕੋਈ ਸਰਕਾਰ ਉਦਾਂ ਦੇ ਵੀ ਸਾਨੂੰ ਕੰਮ ਜਿਹੜਾ ਨਰੇਗਾ ਦੇ ਦਿੱਤਾ ਉਹੀ ਸਾਡੇ ਪਿੰਡ ਪਹੁੰਚੇ, ਅਸੀਂ ਉਹੀ ਕਰਕੇ ਜਿਹੜੇ ਸਾਨੂੰ ਚਾਰ ਛੱਲਣ ਮਿਲਣਗੇ ਉਹਦੇ ਨਾਲ ਟਾਈਮ ਪਾਸ ਕਰ ਲਾਂਗੇ। ਇਹ ਵੀ ਵੱਡਾ ਸਦਕਾ, ਇਹ ਸਬਰ ਆ ਤੇ ਹੋਣਾ ਵੀ ਚਾਹੀਦਾ। ਸਰਕਾਰ ਨੂੰ ਚਾਹੀਦਾ ਜਿਹੜੇ ਕੰਮ ਸ਼ੁਰੂ ਪਹਿਲਾਂ ਤੋਰੇ ਵੇ ਸਰਕਾਰਾਂ ਦੇ, ਜਿਹਦੇ ਨਾਲ ਆਪਾਂ ਕਹਿ ਸਕਦੇ ਆ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਹੁੰਦੀ ਆ, ਉਹ ਕੰਮ ਉਹ ਸਕੀਮਾਂ ਬੰਦ ਆ ਜਿਹੜੀਆਂ ਉਹ ਨਹੀਂ ਕਰਨੀਆਂ ਚਾਹੀਦੀਆਂ। ਇਹਨਾਂ ਚੀਜ਼ਾਂ ਤੋਂ ਗਰੇਜ ਆ ਜਿਹੜਾ ਉਹ ਸਰਕਾਰ ਨੂੰ ਕਰਨਾ ਚਾਹੀਦਾ। ਕਿਉਂਕਿ ਵੀਡੀਓ ਨੂੰ ਸ਼ੇਅਰ ਕਰਿਓ, ਹਰ ਵੀਡੀਓ ਦੇ ਵਿੱਚ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਅਸੀਂ ਕਰਦੇ ਹਾਂ, ਜਿੱਥੇ ਕਿਸਾਨ ਭਰਾਵਾਂ ਨੂੰ ਉਹਨਾਂ ਦੇ ਹੱਕ ਗਰਦੌਰੀਆਂ ਹੋਈਆਂ ਚੱਲ ਮਿਲਿਆ, ਇਹ ਮਜ਼ਦੂਰਾਂ ਨੂੰ ਵੀ ਮਿਲਣੇ ਚਾਹੀਦੇ, ਇਹਨਾਂ ਦੀਆਂ ਵੀ ਦਿਹਾੜੀਆਂ ਬੰਦ ਹੋਈਆਂ, ਕੰਮ ਠੱਪ ਹੋਇਆ, ਇਹਨਾਂ ਦੇ ਹੱਕਾਂ ਦੀ ਆਵਾਜ਼ ਵੀ ਆਪਾਂ ਨੂੰ ਸਾਰਿਆਂ ਨੂੰ ਰਲ ਮਿਲ ਕੇ ਬੁਲੰਦ ਆ ਜਿਹੜੀ ਉਹ ਕਰਨੀ ਚਾਹੀਦੀ।
ਇੱਕ ਮਿੰਟ ਚਾਚਾ, ਇੱਕ ਮਿੰਟ। ਫੜ ਫੜ ਫੜ।
ਫੇਰ ਫੜ ਲਿਆ ਗਿਆ ਪ੍ਰਧਾਨ ਨੂੰ, ਦੁਬਾਰਾ ਫੜ ਲਿਆ ਪ੍ਰਧਾਨ ਨੂੰ। ਅੰਦਰ ਦੇ ਹਾਲਾਤ ਵਿਖਾਵਾਂਗੇ, ਜਲਦੀ ਆ ਜਾਓ ਅੰਦਰ ਦੇ ਹਾਲਾਤ। ਤੇ ਤੁਹਾਨੂੰ ਮੈਂ ਦਿਖਾ ਦਿੰਦਾ ਇਸ ਵੀਰ ਮਜ਼ਦੂਰ ਦੇ ਜਿਹੜਾ ਪਰਿਵਾਰ ਖੜਾ, ਜਿਨ੍ਹਾਂ ਦੇ ਬਲੇਮ ਲਾਏ ਗਏ ਕਿ ਇਹਨਾਂ ਨੇ ਪਲਾਟ ਲੈ ਲਿਆ, ਇਹਨਾਂ ਨੇ ਉੱਥੇ ਕੋਠੀ ਛੱਤ ਲਈ, ਇਹਨਾਂ ਨੇ ਨਸ਼ਾ, ਉਸੇ ਕਮਰੇ ਦੇ ਵਿੱਚ ਸੌਂਦੇ ਆ, ਉਸੇ ਕਮਰੇ ਦੇ ਵਿੱਚ ਵਿਚਾਰੇ ਰੋਟੀ ਪਾਣੀ ਵੀ ਵੇਖੋ ਇੱਥੇ ਹੀ ਪਕਾਉਂਦੇ ਆ। ਇੰਨੇ ਕੇ ਥਾਂ ਦੇ ਵਿੱਚ ਇਹਨਾਂ ਦਾ ਰਹਿਣ ਬਸੇਰਾ। ਕਦੋਂ ਗਰੀਬਾਂ ਦੀ ਗੱਲ ਸੁਣੀ ਜਾਊਗੀ ਇਹ ਤੁਸੀਂ ਦੱਸਣਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮੈਂ ਪ੍ਰਧਾਨ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਇਹਨਾਂ ਦੇ ਜਿਸ ਤਰ੍ਹਾਂ ਦੇ ਮਕਾਨ ਡਿੱਗਿਆ, ਕੋਈ ਹਾਲਾਤ ਬਣੇ ਆ, ਤੁਸੀਂ ਅੱਗੇ ਆਓ, ਅੱਗੇ ਆ ਕੇ ਇਹਨਾਂ ਦੇ ਕੰਮ ਆ ਜਿਹੜੇ ਕਰਾਉਣੇ ਚਾਹੀਦੇ ਆ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੁੜੇ ਰਹੋ ਮੇਰੇ ਨਾਲ, ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।